ਨਾ ਉੱਥੇ ਜ਼ਬਾਨ ਘੱਟ ਹਿਲਾ ਲੈਂਦੀ, ਉਹ ਤਾਂ ਕਿਹਾ ਹੀ ਹਾਂ ਅਸੀਂ ਕੱਲ ਨੂੰ ਘਿਓ ਦੇ ਦਿਆਂਗੇ। ਨਾ ਕਿੱਥੋਂ ਦੇਂਗੀ?
ਮੇਰੀ ਗੱਲ ਤੂੰ ਸਮਝੀ ਨਹੀਂ ਮੇਰੀ, ਮੈਂ ਕਿਉਂ ਕਹਿ ਕੇ ਆਈ ਆ। ਜੇ ਆਪਾਂ ਉੱਥੇ ਬੈਠੇ ਨਾ ਹੀ ਕਚੀਰਾ ਹੁੰਦਾ ਜਾਂਦਾ ਹਨਾ। ਮੈਂ ਤਾਂ ਗੋਲ ਗੱਲ ਕਰਕੇ ਆਈ ਆ, ਮੈਂ ਕਿਹਾ ਭਈ ਸਾਡੀ ਗਲਤੀ ਤਾਂ ਹੈ ਨਹੀਂ, ਪਰ ਜੇ ਲੜਾਈ ਪੈਂਦੀ ਅਸੀਂ ਦੇ ਦਾਂਗਾ। ਆਪਾਂ ਕਿਹੜਾ ਦਈਏ ਨੇ, ਕੱਲ ਨੂੰ ਆਂਗਾ ਫੇਰ ਮੁੱਕਰ ਜਾਂਗਾ।
ਬਾਹਲੀ ਸਿਆਣੀ ਆ, ਗੋਲ ਗੱਲ ਕਰਕੇ ਆਈ ਆ, ਕੱਲ ਨੂੰ ਮੁੱਕਰ ਜਾਏਗੀ। ਜੇ ਅਗਲਿਆਂ ਨੇ ਕਹਾ ਥਾਣੇ 'ਚ ਗੱਲ ਕਰਤੀ ਫੇਰ?
ਨਾ ਆਪਾਂ ਨੂੰ ਠਾਣ ਦੀਦਾ ਨਹੀਂ।
ਦੀਦਾ ਨਹੀਂ ਥਾਣਾ, ਉਦੋਂ ਤਾਂ ਚੁੱਪ ਕਰਕੇ ਬਹਿ ਜਾਏਗੀ ਤੂੰ।
ਉਹ ਨਹੀਂ ਬਹਿੰਦੀ ਚੁੱਪ ਕਰਕੇ, ਤੇਰੇ ਨਾਲ ਹੀ ਆ ਮੈਂ।
ਆ ਗਏ?
ਆਹੋ ਆ ਗਏ।
ਜਿਹੜੇ ਹਿਸਾਬ ਨਾਲ ਮੂੰਹ ਕਰਿਆ ਮੈਨੂੰ ਲੱਗਦਾ ਨਹੀਂ ਕੋਈ ਨਿਬੇੜਾ ਕਰਕੇ ਆਏ ਹੋ। ਕੀ ਕਹਿੰਦਾ ਸਰਪੰਚ?
ਸਰਪੰਚ ਨੇ ਕੀ ਕਹਿਣਾ, ਐਵੇਂ ਦੋ ਉਥੇ ਬੌਂਗੇ ਜੇ ਬਿਠਾ ਰੱਖੇ ਸੀਗੇ, ਆਪ ਤਾਂ ਘੱਟ ਬੋਲੇ, ਉਹ ਜ਼ਿਆਦਾ ਬੋਲਣ।
ਕੌਣ ਸੀ?
ਆਹੀ ਮਰਾਸੀ ਆਪਣੇ ਪਿੰਡ ਦੇ।
ਮੰਗਣ ਵਾਲੇ।
ਤੇ ਉਹਨਾਂ ਦਾ ਕੀ ਰੌਲਾ ਸੀਗਾ ਵਿਚਾਲੇ, ਕਿ ਉਹਨਾਂ ਤੋਂ ਵੀ ਲੈ ਕੇ ਖਾਧਾ ਕੁਛ?
ਓਹੋ, ਉਹਨਾਂ ਨੂੰ ਤਾਂ ਸੁਨੇਹਾ ਦਿੱਤਾ ਸੀਗਾ ਵੀ ਆਪਣੇ ਘਰੇ ਆਏ ਸੀ ਪਹਿਲਾਂ ਉਹ, ਇੱਥੇ ਸੌ ਸੌ ਕੁਝ ਬੋਲ ਕੇ ਗਏ ਪਹਿਲਾਂ ਹੈ, ਅਸੀਂ ਇੱਥੇ ਹਜਾ ਲਾਇਆ ਉਹਨਾਂ ਦਾ ਪਹਿਲਾਂ।
ਹਾਂ।
ਸਰਪੰਚ ਨੇ ਨਾ ਸੁਨੇਹਾ ਭੇਜਿਆ ਸੀ ਉਹਨਾਂ ਦੇ ਹੱਥ ਵੀ ਤੁਸੀਂ ਜਾ ਕੇ ਉਹਨਾਂ ਨੂੰ ਬੁਲਾ ਲਿਓ।
ਹੂੰ।
ਉਹ ਆਪਾਂ ਨੂੰ ਬੁਲਾਉਣ ਆਏ, ਤੈਨੂੰ ਪਤਾ ਉਹ ਕਿਵੇਂ ਬੋਲਦੇ ਹੁੰਦੇ ਆ।
ਉਹਨਾਂ ਦਾ ਸੁਭਾਅ ਹੀ ਹੁੰਦਾ ਇਹ, ਉਹਨਾਂ ਨਾਲ ਨਹੀਂ ਬੋਲਣਾ ਚਾਹੀਦਾ। ਜੇ ਕਿਤੇ ਉਹ ਮਾੜੀ ਜਿਹੀ ਵੀ ਗੱਲ ਮੂੰਹ ਚੋਂ ਕੱਢ ਦੇਣ ਨਾ, ਤਾਂ ਉਹ ਲੱਗ ਜਾਂਦੀ ਹੁੰਦੀ ਹੈ।
ਹਾਂ,
ਬਾਹਲਾ ਪੁੱਠਾ ਬੋਲੇ, ਹੁਣ ਉਹ ਮੈਂ ਗੁੱਸਾ ਨਾ ਹੋਊਗਾ ਤੇ ਅਸੀਂ ਬੋਲ ਪਈਆਂ ਫਿਰ।
ਉਹਨਾਂ ਨੂੰ ਨਹੀਂ ਬੋਲਣਾ ਸੀਗਾ ਤੁਸੀਂ ਯਾਰ, ਐਵੇਂ ਗਲਤ ਕੀਤਾ।
ਚਲੋ ਉਹ ਛੱਡੋ ਤੁਸੀਂ, ਉੱਥੇ ਚਾਚੀ ਤਾਈ ਉਹ ਹਰਪ੍ਰੀਤ ਉਹਨਾਂ ਦੀ ਬਹੂ ਉਹ ਬੈਠੀਆਂ, ਹਾਂ ਹਾਂ ਘਿਓ ਖਾ ਗਈਆਂ ਐ ਸੌ ਸੌ ਕੁਝ ਬੋਲਣ ਉਹ।
ਹਾਂ, ਤਾਂ ਫਿਰ ਬੋਲਣਗੀਆਂ ਜਦੋਂ ਸੱਚੀਆਂ ਨੇ ਉਹ। ਫਿਰ ਤੁਸੀਂ ਕੀ ਕਿਹਾ, ਉਹ ਨਿਬੇੜਾ ਕਰਿਆ ਉੱਥੇ?
ਅਸੀਂ ਕੀ ਕਹਿਣਾ ਸੀ, ਮੈਨੂੰ ਤਾਂ ਇਹਨੇ ਨਹੀਂ ਬੋਲਣ ਦਿੱਤਾ, ਇਹੀ ਬੋਲੀ ਗਈ ਹੈਗੀ ਉੱਥੇ ਜਾ ਕੇ, ਜ਼ਬਾਨ ਹਿਲਾਈ ਉੱਥੇ, ਕਹਿੰਦੀ ਕਿ ਕੱਲ ਨੂੰ ਦੇ ਦਾਂਗੇ ਘਿਓ।
ਤੁਸੀਂ
ਹੁਣ ਦੇ ਦੇ, ਦੇ ਦੇ ਕੱਲ ਨੂੰ ਘਿਓ।
ਕਿੱਥੋਂ ਦੇ ਦੋਗੀਆਂ ਤੁਸੀਂ ਕੱਲ ਨੂੰ ਘਿਓ? ਹੈ?
ਓਹੋ ਮੰਮੀ ਤਾਂ ਮੇਰੀ ਗੱਲ ਸੁਣ, ਆਪ ਤਾਂ ਐਂ ਬਹੂ ਉੱਥੇ
ਹਾਂ,
ਨਾ ਬੈਠਾ ਨਾ ਫਿਰ ਮੈਂ, ਜਦੋਂ ਭਾਈ ਤੂੰ ਬੋਲੀ ਜਾਂਦੀ ਫਿਰ ਮੈਂ ਚੁੱਪ ਕਰ ਗਈ।
ਹੈਂ ਤੇ ਮੈਂ
ਉਹ ਬਣਦਾ ਨਹੀਂ ਹੁੰਦਾ ਸਰਪੰਚ ਕੋਲੇ ਬੋਲਣਾ, ਬੁੜੀਆਂ ਦਾ ਬਣਦਾ ਨਹੀਂ ਹੁੰਦਾ।
ਜੇ ਅਸੀਂ ਨਾ ਨਹੀਂ ਨਹੀਂ ਮੇਰੀ ਗੱਲ ਸੁਣੋ ਜੀ, ਜੇ ਅਸੀਂ ਨਾ ਬੋਲਦੀਆਂ ਅਸੀਂ ਝੂਠੀਆਂ ਪੈ ਜਾਂਦੀਆਂ ਉੱਥੇ ਵੀ ਇਹ ਬੋਲਦੀਆਂ ਇਹਨਾਂ ਦੇ ਕਾਣ ਆ ਹੈ।
ਸਿਰਫ ਗੱਲ ਸੁਣੀ ਦੀ ਹੁੰਦੀ ਹੈ ਜਾ ਕੇ ਉੱਥੇ। ਸੱਚਾ
ਹੁਣ ਕਿਹੜਾ ਤੂੰ ਸੱਚੀ ਪੈ ਕੇ ਆ ਗਈ ਹੁਣ?
ਮੰਮੀ
ਬੰਦਾ ਨਹੀਂ ਬੋਲਦਾ ਹੁੰਦਾ, ਝੂਠਾ ਬੰਦਾ ਬੋਲਦਾ ਹੁੰਦਾ, ਅੱਗੇ ਪਿੱਛੇ ਦੀ ਮੱਤ।
ਲੈ ਦੱਸ, ਲੈ ਦੱਸ, ਹੁਣ ਜੇ ਉਹ ਬੋਲਣਗੇ ਜਵਾਬ ਤਾਂ ਦੇਵਾਂਗੇ ਉਹਨਾਂ ਦਾ।
ਓਏ ਆਪੇ ਸਰਪੰਚ ਕਰ ਦਿੰਦੇ ਤੇੜਾ ਜਦੋਂ।
ਸਰਪੰਚ ਤਾਂ ਕੁਛ ਨਹੀਂ ਬੋਲਿਆ, ਜਮਾਂ ਹੀ ਚੁੱਪ ਵੱਟ ਗਿਆ ਉਹ ਤਾਂ। ਮੈਂ ਤਾਂ ਕਹਿੰਦੀ ਇਹੋ ਜਿਹਾ ਸਰਪੰਚ ਮੈਂ ਅੱਜ ਤੱਕ ਨਹੀਂ ਦੇਖਿਆ।
ਇਹਨੇ ਨਹੀਂ ਬੋਲਣ ਦਿੱਤਾ ਹੋਣਾ, ਪੱਕੀ ਗੱਲ ਆ ਸਰਪੰਚ ਨੂੰ। ਜਿਹੜੀ ਗੱਲ ਜਿਵੇਂ ਇਹ ਇੱਥੇ ਬੋਲਦੀ ਆ ਉਵੇਂ ਬੋਲੀ ਜਾਂਦੀ ਉਹ ਉੱਥੇ।
ਮੈਂ ਤਾਂ ਭਾਈ ਕੁਛ ਨਹੀਂ ਕਹਿੰਦੀ ਤੁਹਾਨੂੰ। ਇਹ ਉੱਥੇ ਜ਼ਬਾਨ ਕਰਾਈ, ਠੀਕ ਹੈ, ਵੀ ਕੱਲ ਨੂੰ ਘਿਓ ਦੇ ਦਾਂਗੇ, ਕਿ ਉਹਨਾਂ ਦਾ ਆਟਾ ਦੇ ਦਾਂਗੇ, ਘਿਓ ਦੇ ਦਾਂਗੇ। ਹੁਣ ਇਹਨੂੰ ਪੁੱਛ ਲੈ ਵੀ ਇਹ ਕਿੱਥੋਂ ਲੈ ਕੇ ਦੇਊਗੀ।
ਮਾਂ ਮੇਰੀ ਗੱਲ ਸੁਣ ਲਾ, ਉਹ ਤੇਰੇ ਨਾਲ ਰਾਇ ਕੀਤੀ ਸੀ ਮੈਂ ਕੰਨ 'ਚ ਵੀ
ਮੈਂ ਉੱਥੇ ਬੈਠੀ ਤੈਨੂੰ ਕੀ ਕਹਿੰਦੀ, ਕੰਨ 'ਚ ਕਹੀ ਜਾਂਦੀ ਸੀ, ਮੈਨੂੰ ਕਿਹੜਾ ਸੁਣਿਆ ਇੰਨਾ, ਕੰਨ 'ਚ ਕਹੀ ਜਾਂਦੀ ਸੀ ਤੂੰ।
ਮੈਂ ਤੈਨੂੰ ਕਿਹਾ ਸੀ ਆਪਾਂ ਇੱਕ ਵਾਰੀ ਟਾਲ ਦਿੰਦੇ ਹਾਂ, ਜੇ ਅਸੀਂ ਉੱਥੇ ਉੱਥੇ ਬੈਠੀਆਂ ਆਥਣ ਹੋ ਜਾਂਦਾ ਉੱਥੇ। ਮੈਂ ਜਾਣ ਕੇ ਕਿਹਾ ਸੀ, ਮੈਂ ਕਿਹਾ ਭਈ ਸਾਡੀ ਗਲਤੀ ਤਾਂ ਹੈ ਨਹੀਂ, ਅਸੀਂ ਕਿਉਂ ਨੱਪਿਆ ਤਾਂ ਨਹੀਂ ਹੈਗਾ, ਪਰ ਜੇ ਪਿੰਡ 'ਚ ਜਲੂਸ ਨਿਕਲਦਾ ਭਈ ਅਸੀਂ ਸ਼ਰਮ ਦੀਆਂ ਮਾਰਾਂ ਕੱਲ ਤੱਕ ਦੇ ਦਾਂਗਾ, ਅਸੀਂ ਮੁੱਕਰ ਜਾਂਗਾ ਪਹਿਲਾਂ ਮੁੱਕਰੂੰਗਾ।
ਤੇ ਉਦੋਂ ਨਾ ਸ਼ਰਮ ਆਊਗੀ ਤੁਸੀਂ ਸਰਪੰਚ ਕੋਲ ਇੱਕ ਵਾਰੀ ਤਾਂ ਕਰਾਰ ਕਰਿਆ ਹੀ ਆ ਹੈ।
ਉਦੋਂ ਦੁਬਾਰੇ ਫੇਰ ਬੇਸ਼ਰਮੀ ਵਾਲੀ ਗੱਲ ਫੇਰ ਕਰੂਗੀ ਇਹ।
ਹੁਣ ਤਾਂ ਤੁਸੀਂ ਬੇਸ਼ਰਮੀ ਦੀ ਮਾਰੀਆਂ ਇੱਥੇ ਕਰਾਰ ਕਰਿਆ ਹੀ ਆ, ਹੁਣ ਕੱਲ ਨੂੰ ਜਾ ਕੇ ਤੁਸੀਂ ਇੱਥੇ ਮੁੱਕਰੋਗੇ ਉਦੋਂ।
ਹਾਂ,
ਬਸ ਠੀਕ ਹੈ ਫਿਰ ਦੇ ਦਿਓ ਕਿਉਂ, ਮੇਰੇ ਨਾਲ ਲੜੋ ਨਾ ਮਾਂ ਪੁੱਤ।
ਦੇ ਦੋ ਕਿਉਂ ਜ਼ਬਾਨ ਤੂੰ ਕਰਕੇ ਆਈ ਆ, ਤੂੰ ਦੇ ਕਿਉਂ ਕਰ ਆਪਦੀ ਮਾਂ ਨੂੰ ਫੋਨ, ਉਹ ਲਿਆ ਕੇ ਦੇਣਗੇ।
ਕਿਉਂ ਮੇਰੀ ਮਾਂ ਕਿਉਂ ਲਿਆ ਕੇ ਦੇ, ਬਥੇਰਾ ਘਰ ਭਰਤਾ ਤੁਹਾਡਾ।
ਭਰਤਾ ਨਾਲੇ ਨਾ ਭਰਤਾ, ਬੇਬੇ ਨੂੰ ਕਹਿ ਦੇ ਗੱਲ
ਕੀ ਘਰ ਭਰਤਾ ਨਹੀਂ, ਬੋਲੀ ਜਾਂਦੀ ਆ ਉਹੀ ਘਰ ਭਰਤਾ ਨਾਲੇ ਹੋਰ।
ਮੇਰੀ ਗੱਲ ਸੁਣ।
ਨਾ ਲੋਕਾਂ ਮੂਹਰੇ ਤਾਂ ਬੋਲਿਆ ਨਹੀਂ ਜਾਂਦਾ, ਮੈਂ ਤੇ ਉੱਥੇ ਚੁੱਪ ਕਰਕੇ ਵੱਟ ਕੇ ਬਹਿ ਗਈ ਹੈ, ਮੂੰਹ ਤੇ ਚੁੰਨੀ ਲੈ ਕੇ ਬਹਿ ਗਈ।
ਕਬੀਲਾ ਵੀ ਦੇਖੀਦਾ ਹੁੰਦਾ ਵੀ ਐਂ ਤਾਂ ਨੀ ਵੀ ਜਲੂਸ ਹੀ ਕੱਢੀ ਚੱਲ
ਅੱਛਾ, ਸਰੀਕਾ ਕਬੀਲਾ ਦੇਖੀਦਾ ਹੁੰਦਾ, ਫਿਰ ਕਿਉਂ ਮੁੱਕਰੀ, ਕਿਉਂ ਫਿਰ ਦਿੰਦੀ?
ਕਿਉਂ ਮੁੱਕਰੀ? ਆ ਤੇ ਮੇਰੀ ਅਕਲ ਤੇ ਪੜਦਾ ਪੈ ਗਿਆ ਜਿਹੜੀ ਮੈਂ ਤੇਰੀ ਰਾਏ ਮੰਨ ਲਈ।
ਫਿਰ ਚੰਗੀ ਬਣ। ਉਹ ਤਾਂ ਸੁਣ ਤਾਂ ਲੈ, ਉਹ ਤਾਂ ਐਂ ਕਹਿੰਦੇ ਪਹਿਲਾਂ ਤੋਂ ਹੀ ਇਹੋ ਜਿਹੀ ਆ।
ਹਾਂ, ਪਹਿਲਾਂ ਤੋਂ ਇਹੋ ਜਿਹੀ ਹੈਗੀ।
ਦੱਸ ਤੂੰ ਤਾਂ ਕਹਿੰਦੀ ਸਰੀਕਾ ਕਬੀਲਾ।
ਗੱਲ ਸੁਣ ਲੈ, ਮੇਰੀ ਗੱਲ ਸੁਣ ਲੈ, ਤੂੰ ਇੰਨਾ ਰੌਲਾ ਨਾ ਪਾ, ਤੂੰ ਬੋਲਦੀ ਚੰਗੀ ਨਹੀਂ ਲੱਗਦੀ।
ਹਾਂ,
ਜੇ ਮੈਨੂੰ ਹਰਖ ਆ ਗਿਆ, ਮੈਂ ਗੁੱਤ ਫੜ ਕੇ ਬਾਹਰ ਭਜਾ ਦੇਣੀ ਆ, ਮੈਂ ਤੈਨੂੰ ਦੱਸੀ ਆ ਨਾ।
ਆਹੀ ਕੰਮ ਆਉਂਦੇ ਆ।
ਆਹੀ ਕੰਮ ਕਿਉਂ? ਤੈਨੂੰ ਅਕਲ ਤਾਂ ਹੈ ਨਹੀਂ ਬੋਲਣ ਦੀ। ਸਰਪੰਚ ਮੂਹਰੇ ਬੋਲੀ ਗਈ, ਇੱਥੇ ਮਾਂ ਮੂਹਰੇ ਬੋਲੀ, ਤੈਨੂੰ ਹੈਗੀ ਆ ਕਿਸੇ ਦੀ ਇੱਜ਼ਤ?
ਹਾਂ, ਤੇ ਜੇ ਮੈਨੂੰ ਨਾ ਤੁਸੀਂ ਬਿਨਾਂ ਗੱਲ ਤੋਂ ਬੋਲੇ ਤਾਂ ਮੈਂ ਤੁਹਾਡੇ ਪੱਖ 'ਚ ਗੱਲ ਕਰਾਂ।
ਕਰਦੀ ਆ ਪੱਖ 'ਚ, ਕੀ ਪੱਖ 'ਚ ਗੱਲ ਕਰਦੀ?
ਹੋਰ ਉੱਥੇ ਕੀ ਨਾ ਫਿਰ ਮਿੰਨਤਾਂ ਕਰਕੇ ਆਉਂਦੀ ਉਹਨਾਂ ਦੀਆਂ, ਸੌਰੀ ਕਹਿ ਕੇ ਆਉਂਦੀ ਉਹਨਾਂ ਨੂੰ।
ਰੌਲਾ ਪਵਾ ਜਾਂਦਾ ਉੱਥੇ, ਹੋਰ ਕੀ ਬਣਦਾ ਸੀਗਾ?
ਲੈ ਹੋਰ ਕੀ ਬਣਦਾ, ਹੁਣ ਕਰਿਆ ਆਉਣੀ ਆ, ਹੁਣ ਕਰਿਆ ਆਉਣੀ ਆ।
ਕਰਿਆ ਹੁਣ ਕੀ ਫਾਇਦਾ?
ਕੋਈ ਨੀ ਕਰਿਆ ਹੀ ਫਿਰ ਕੱਲ ਨੂੰ ਮੰਗ ਲੂ ਮਾਫੀ ਫਿਰ ਹੋਰ।
ਫਾਇਦਾ
ਕਿਉਂ ਮੰਗਾ ਮਾਫੀ ਦਿਓ ਕਿਉਂ?
ਹਾਂ,
ਮਾਂ ਪੁੱਤ ਖਾ ਕੇ ਤੇ ਢਿੱਡ 'ਚ ਪਾ ਲਿਆ ਦੋਨਾਂ ਨੇ।
ਤੂੰ ਕਿਹੜਾ ਖਾਦਾ ਨਹੀਂ?
ਤੂੰ ਕਿੱਥੇ ਸੀਗੀ? ਤੂੰ ਵੀ ਤਾਂ ਘਰੇ ਸੀ।
ਮੈਂ ਨਹੀਂ ਖਾਦਾ, ਮੈਂ ਤਾਂ ਇੰਨਾ ਕੁ ਪਾਉਂਦੀ ਸੀ ਜੇ ਪਾਉਂਦੀ ਸੀ, ਤੂੰ ਹੀ ਦੋ ਦੋ ਚਮਚਾ ਭਰ ਕੇ ਭਰ ਭਰ ਭਰਵਾਉਂਦਾ ਸੀਗਾ।
ਤੂੰ ਖਾਦਾ ਨਹੀਂ?
ਹਾਂ,
ਪਾਉਂਦਾ ਸੀ ਨਾਲ ਨਾ। ਹੁਣ ਮੇਰੀ ਗੱਲ ਸੁਣ ਲਓ, ਕੱਲ ਨੂੰ ਉਹਨਾਂ ਨੂੰ ਘਿਓ ਪਹੁੰਚਦਾ ਕਰੋ, ਚਾਹੇ ਆਪਦੀ ਮਾਂ ਘਰੋਂ ਨਹੀਂ ਚੱਕਣ ਦਿੰਦਾ ਕੁਛ ਵੀ, ਨਾ ਮੈਂ ਆਟਾ ਚੱਕਣ ਦਵਾਂ, ਨਾ ਮੈਂ ਰੁਪਈਆ ਦੇਵਾਂ, ਨਾ ਘਿਓ ਦੇਵਾਂ।
ਕਰੋ ਫਿਰ ਦੇ ਲਿਆਓ 6-800। ਕਿਉਂ ਕਿਉਂ ਕਿਉਂ? ਅੱਛਾ ਖਾਵੇਂ ਤੂੰ ਹੈ ਤੇ ਕਿਉਂ ਮੈਂ ਨਾ ਇੱਕ ਮਿੰਟ, ਮੰਗੋ ਤੁਸੀਂ, ਮੰਗੋ ਤੁਸੀਂ ਹੈ, ਖਾਓ ਤੁਸੀਂ, ਮੇਰੀ ਮਾਂ ਕਿਉਂ ਲਿਆ ਕੇ ਦੇਵੇ ਬਈ?
ਆਪਦੀ ਮਾਂ ਨੂੰ ਫੋਨ ਕਰ, ਉੱਥੇ ਕਿਉਂ ਕਰਾਰ ਕੀਤਾ? ਜੇ ਮੁੱਕਰੀਆਂ ਸੀ ਨਾ, ਜੇ ਮੁੱਕਰੀਆਂ ਸੀ ਤਾਂ ਚੱਜ ਨਾਲ ਮੁੱਕਰਦੀਆਂ, ਪੂਰਾ ਹੀ ਮੁੱਕਰਦੀਆਂ ਵੀ ਹਾਂ ਨਹੀਂ ਲੈ ਕੇ, ਫਿਰ ਉੱਥੇ ਕਿਉਂ ਮੰਨਣ ਦੀ ਕੀ ਲੋੜ ਸੀ ਤੁਹਾਨੂੰ?
ਓ ਬਾਬਾ ਗੁਰੂ, ਓ ਬਾਬਾ ਦੇਖ ਵੇਖ ਝੂਠੀ ਬਸ ਮਾਂ ਹੈ ਤੂੰ
ਮੈਨੂੰ ਤਾਂ ਪਤਾ ਹੀ ਨਹੀਂ ਲੱਗਣ ਦਿੱਤਾ ਵੀ ਇਹ ਕਹੀ ਕੀ ਜਾਂਦੀ ਆ, ਆਪਦੀ ਚਲਾਈ ਇਹਨੇ ਉੱਥੇ।
ਹਾਂ,
ਹਾਂ,
ਇਹੋ ਜਿਹੀ, ਵੈਸੇ ਮੁੱਕਰਨ ਵਾਲੀ ਹੈ। ਤੇਰੇ ਨਾਲ ਰਾਇ ਕੀਤੀ ਸੀ, ਹੁਣ ਤੂੰ ਜਾਣ ਕੇ ਮੁੰਡੇ ਸਾਹਮਣੇ ਆਪਦੇ ਨਾ ਮੁੱਕਰਨਾ।
ਮੇਰੇ ਨਾਲ ਕੀ ਰਾਏ ਕੀਤੀ ਸੀਗੀ?
ਕੀ ਰਹਿ ਕੀਤੀ ਸੀ?
ਕੰਨ 'ਚ ਕਰਕੇ ਕੁਸਰ ਕੁਸਰ, ਮੈਨੂੰ ਕੀ ਪਤਾ ਲੱਗਿਆ ਵੀ ਇੰਨੇ ਟਾਈਮ 'ਚ ਕੀ ਕਹਿ ਨੇ।
ਮੇਰੀ ਗੱਲ ਸੁਣੋ, ਮੇਰੀ ਚੁੱਪ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਮਾਂ, ਮੇਰੀ ਗੱਲ ਸੁਣੋ ਜੀ, ਮੇਰੀ ਗੱਲ ਸੁਣੋ।
ਹਾਂ
ਉਹ ਉੱਥੇ ਬੋਲੀ ਜਾਂਦੇ ਸੀ ਵਿੱਚ ਹੀ, ਉਹ ਜਿਹੜੇ ਆਏ ਸੀ ਮੰਗ ਤੇ ਉਹ ਬੋਲੀ ਜਾਂਦੇ ਸੀ ਹਨਾ।
ਮੰਗਤੇ ਦਾ ਕੀ ਬਣਦਾ ਸੀ ਬੋਲਣ ਦਾ? ਉਹਨਾਂ ਨੂੰ ਤਾਂ ਜਿਹੜਾ ਬਣਦਾ ਸੀ ਉਹ ਦੇ ਕੇ ਸਰਪੰਚ ਤੋੜ ਦਿੰਦਾ, ਤੁਸੀਂ ਵਿੱਚ ਬੜਾ ਪਵਾਇਆ ਹੋਊਗਾ ਨਾ ਰੌਲਾ ਉਹਨਾਂ ਨਾਲ।
ਹਾਂ ਫਿਰ ਗੱਲ ਅਸੀਂ ਕੀ ਕਹਿੰਦਾ, ਪਹਿਲਾਂ ਹੀ ਬੈਠੇ ਸੀ ਉੱਥੇ ਜੀ।
ਬੈਠੇ ਸੀ
ਮੇਰੀ ਗੱਲ ਸੁਣੋ, ਠੰਡੇ ਮੱਤੇ ਨਾਲ ਗੱਲ ਸੁਣੋ ਮੇਰੀ, ਠੀਕ ਹੈ? ਮਾਂ ਉੱਥੇ ਬੋਲੀ ਨਹੀਂ ਕੁਛ, ਜਮੀ ਨਹੀਂ ਬੋਲੀ, ਉਹ ਕੱਲੀਆਂ ਬੋਲੀ ਜਾਂਦੀਆਂ ਸੀ। ਜਦੋਂ ਉਹ ਗਲਤ ਬੋਲੇ ਮੈਂ ਤਾਂ ਜਵਾਬ ਦਿੱਤਾ।
ਬਈ, ਜਦੋਂ ਗਲਤ, ਮੇਰੀ ਗੱਲ ਸੁਣ ਲਾਡੀ, ਜਦੋਂ ਇਹ ਹਟੀ ਨਹੀਂ, ਜਦੋਂ ਭਈ ਉਹ ਬੋਲਣ ਲੱਗ ਗਏ, ਉਹਨਾਂ ਦੀ ਬਹੂ ਬੋਲਣ ਲੱਗ ਗਈ, ਹਰਪ੍ਰੀਤ ਸੌਕਸ ਬੋਲੀ, ਫੇਰ ਮੈਨੂੰ ਉਹਨੂੰ ਜਵਾਬ ਦੇਣੇ ਪਏ।
ਉਹ ਤਾਂ ਬੋਲਣਗੇ ਮਾਂ, ਤੂੰ ਆਪ ਦੇਖ, ਉਹ ਤਾਂ ਬੋਲਣਗੇ, ਸੱਚੇ ਆ ਅਗਲੇ, ਉਹਨਾਂ ਨੇ ਘਿਓ ਵੀ ਦਿੱਤਾ, ਠੀਕ ਆ, ਉਹਨਾਂ ਨੇ ਘਿਓ।
ਮਾਂ ਆਪਸ ਵਿੱਚ ਤਾਂ ਏਕਾ ਕਰ ਲੈ, ਆਪਸ ਵਿੱਚ ਤਾਂ ਏਕਾ ਕਰ ਲੈ ਨਾ। ਉੱਥੇ ਜਾ ਕੇ ਤਾਂ ਮੇਰੇ ਨਾਲ ਦੀ ਹੋ ਜਾਣੀ, ਇੱਥੇ ਆ ਕੇ ਤੂੰ ਦੂਜੇ ਪਾਸੇ ਹੋ ਜਾਨੀ ਆ।
ਮੈਂ ਇੱਥੋਂ ਤਾਂ ਭੈਣੇ ਲੜਿਆ ਨਹੀਂ ਜਾਂਦਾ, ਨਾ ਤੇਰੇ ਨਾਲ ਨਾ ਲੜ ਸਕਾਂ, ਨਾ ਉਹਦੇ ਨਾਲ ਲੜ ਸਕਾਂ ਮੈਂ ਤਾਂ।
ਯਾਰ ਗੱਲ ਸੁਣ ਲਓ, ਅਗਲੇ ਸੱਚੇ, ਅਗਲੇ ਨੇ ਘਿਓ ਵੀ ਦਿੱਤਾ, ਆਟਾ ਵੀ ਦਿੱਤਾ।
ਹਾਂ,
ਤੁਸੀਂ ਮੁੱਕਰੀਆਂ, ਉਦੋਂ ਆਪਣੀ ਬਦਨਾਮੀ ਹੋਈ ਆ, ਹੁਣ ਤੁਸੀਂ ਉੱਥੇ ਜਾ ਕੇ ਮੰਨ ਗਈਆਂ, ਉੱਥੇ ਵੀ ਆਪਣੀ ਬਦਨਾਮੀ ਹੋ ਗਈ, ਠੀਕ ਹੈ। ਗੱਲ ਸੁਣ ਲਓ, ਇੱਕ ਪੱਖ ਦੀ ਗੱਲ ਕਰ ਲਓ, ਜਾਂ ਤਾਂ ਮੁੱਕਰ ਜਾਓ ਜਾਂ ਅਗਲੇ ਨੂੰ ਲਿਆ ਕੇ ਦੇ। ਘਰੋਂ ਮੈਂ ਚੀਜ਼ ਨਹੀਂ ਚੱਕਣ ਦਿੰਦਾ, ਸਿੱਧੀ ਜੀ ਗੱਲ ਆ।
ਬਸ ਫਿਰ ਠੀਕ ਹੈ, ਚੱਲੀ ਜਾਂਦੇ ਰੌਲਾ। ਨਾ ਮੈਂ ਪੇਕਿਓ ਮੰਗਾਵਾਂ ਨਾ ਮੈਂ
ਬੇਬੇ, ਤੈਨੂੰ ਬੋਲਣ ਦੀ ਲੋੜ ਨਹੀਂ, ਆਪੇ ਹੋਊਗੀ ਮੂਹਰੇ, ਅੱਗੇ ਪਿੱਛੇ ਦੀ ਮੱਤ, ਠੀਕ
ਜਮਾ ਨਹੀਂ
ਕੋਈ ਨਹੀਂ, ਆਪੇ ਹੋ
ਹੈ ਨਾ?
ਮੂਹਰੇ ਹੁੰਦੀ, ਜਮਾ ਨਹੀਂ ਹੁੰਦੀ, ਅੰਦਰ ਵੜ ਕੇ
ਜਾਂਦਾ ਮੂਹਰੇ।
ਹੁੰਦੀ ਆ ਸਰਪੰਚ ਤੱਕ ਗੱਲ ਜਾ ਵੜੀ, ਸਰਪੰਚ ਆਪੇ ਘੜੀਸੂਗਾ ਤੁਹਾਨੂੰ ਥਾਣੇ ਕਹੀ ਜਾਂਦਾ।
ਬਹਿ ਜਾਈਂ, ਹੁੰਦੀ ਨਹੀਂ ਪਰ ਮੂਹਰੇ ਜਾਵੇ ਜਾਵੇ। ਤੁਸੀਂ ਤਾਂ ਦੋਨੇ ਮੇਰੇ ਗਲ ਪੈ ਗਏ ਯਾਰ, ਮੈਂ ਕੱਲੀ ਨੇ ਖਾਧਾ ਕਿਉਂ? ਮੈਂ ਕੱਲੀ ਮੁੱਕਰੀ ਆ?
ਆਪਾਂ ਕੀ ਲੈਣਾ ਬਸ, ਆਪਾਂ ਨੂੰ ਕੋਈ ਲੋੜ ਨਹੀਂ,
ਹਾਂ ਫਿਰ ਆਪਾਂ ਵੀ ਕੀ ਲੈਣਾ ਫਿਰ, ਹੋਈ ਜਾਵੇ ਬੇਇੱਜ਼ਤੀ, ਮੈਂ ਕਿਹੜਾ ਕੱਲੀ ਦੀ ਹੁੰਦੀ ਆ।
ਜਵਾਨ ਦਾ ਤਾਂ ਤੂੰ ਕਰਕੇ ਆਈ ਹੈ ਨਾ, ਹੁਣ
ਹੋ ਜਾਣਗੇ
ਕੀ ਕਰਕੇ ਆਈ ਆ?
ਤੂੰ ਬੋਲ ਕੇ ਆਈ ਆ, ਸਭ ਤੋਂ ਮੂਹਰੇ ਹੋ ਕੇ ਬੋਲੀ ਆ।
ਅੱਛਾ ਠੀਕ ਆ ਨਾ ਇੱਕ ਮਿੰਟ, ਤੂੰ ਨਾ ਸਹੁੰ ਚੱਕ ਜਾ,
ਆਪਾਂ ਨੂੰ ਤਾਂ।
ਹੂੰ, ਮੈਂ ਕਿਹਾ ਸੋਹਾ ਪਾ, ਮੈਨੂੰ ਕੀ ਲੋੜ ਸਹੁੰ ਪਾਉਣ ਦੀ?
ਸਹੁੰ ਚੱਕ ਜਾ ਗੁਰੂ ਘਰ ਜਾ ਕੇ। ਤੇਰੇ ਕੰਨ ਤੇ ਨਾਲ ਗੱਲ ਰਹਿ ਕੀਤੀ ਆ ਮਾਂ, ਮੈਂ ਫੇਰ ਬੋਲੀ ਆ।
ਮੇਰੀ ਗੱਲ ਸੁਣ ਲਾ, ਤੂੰ ਬੋਲਤਾ ਨਾ, ਤੂੰ ਜਾ ਕੇ ਗੱਲ ਕਰ ਲਈ ਕੱਲ ਨੂੰ, ਕੱਲ ਦਾ ਮੌਕਾ ਦਿੱਤਾ ਨਾ ਸਰਪੰਚ ਨੂੰ।
ਜਮਾਂ ਨੀ ਜਾਂਦੀ, ਮੇਰੇ ਤੋਂ ਨਹੀਂ ਜਾਇਆ ਜਾਂਦਾ ਥੋੜੇ ਪਿੱਟਣ ਸਿਆਪੇ 'ਚ।
ਫਿਰ ਕਰ ਗਿਆ ਉੱਥੇ
ਜਾਂਦੀ ਆਈ ਆ, ਤੁਸੀਂ ਭੁੱਖੇ ਨੰਗੇ ਹੀ ਆਓ ਜਿੱਦੇ ਦੀ ਆਈ ਆ। ਮੈਂ ਆਪਦੇ ਪੇਕਿਓਂ ਲਿਆ, ਤੂੰ ਲਿਆ ਤੂੰ।
ਨੰਗਿਆ ਜਾਓ।
ਮੈਂ ਤਾਂ ਜਿੰਨਾ ਕੁਛ ਵੀ ਲਿਆਉਣੀ ਨਾ ਆਪਦੇ, ਜਿਹੜੇ ਮੈਂ ਉੱਥੋਂ ਮੇਰੇ ਪੈਸੇ ਆਉਂਦੇ ਪੇਕਿਆਂ ਤੋਂ, ਉਹ ਜੋੜ ਕੇ ਫੇਰ ਆਪਦੀ ਚੀਜ਼ ਲੈ ਕੇ ਆਉਣੀ ਆ ਮੈਂ।
ਨਹੀਂ ਬਸ ਕਰ, ਨਹੀਂ ਬਸ ਕਰ, ਪੈਸੇ ਆਉਂਦੇ ਪੇਕਿਆਂ ਚੋਂ ਕੀ ਦਿੰਦੇ ਹੈਗੇ ਤੈਨੂੰ ਉਹ? ਪੈਸੇ ਆਉਂਦੇ ਨਾਲੇ ਤਾਂ
ਹਾਂ,
ਬਾਬੇ
ਖਾਈ ਪੀ ਜਾਂਦੀ ਆ ਘਰੋਂ, ਨਾਲੇ ਪੇਕਿਆਂ ਤੋਂ ਪੈਸੇ ਆਉਂਦੇ ਆ।
ਤੈਨੂੰ ਹੁਣ ਖਾਵਾਂ ਉਹਨਾਂ ਦੇ ਵਿਆਹ ਨਾ ਨਾ ਕਿਉਂ ਵਿਆਹ ਕੇ ਲਿਆਂਦੀ ਫਿਰ ਹੁਣ ਉੱਥੋਂ
ਬਾਹਲਾ ਪੇਕਿਆਂ ਦਾ ਹੇਜ ਆਉਂਦਾ ਇਹਨੂੰ। ਹਾਂ, ਵਿਆਹ
12 ਤਾਲੀ ਆ ਗਈ, 12 ਤਾਲੀ,
ਖਾਵਾਂ ਹੁਣ?
ਵਿਆਹ ਕੇ ਲਿਆਂਦੀ ਨਾਲੇ ਹੋਰ।
ਸਾਰਾ ਘਰ ਮੁੱਦਾ ਮਾਰਤਾ ਇਹਨੇ ਜਿੰਨੀ
ਮੈਨੂੰ ਕੀ ਪਤਾ ਸੀ ਵੀ
ਤੇਰੀ ਮਾਂ
ਵੀ ਆਈ ਆ।
ਇਹੋ ਜਿਹੀ ਜਨਾਨੀ ਸਾਡੇ ਘਰੇ ਆਊਗੀ ਇਹ।
ਨੇ ਮਾਰਿਆ ਪਹਿਲਾਂ, ਆਪਦੀ ਮਾਂ ਨੂੰ ਕਹਿ ਜੇ ਮੈਂ 12 ਤਾਲੀ ਨਾ 100 ਤਾਲੀ, ਇਹ ਪਹਿਲਾਂ ਹੀ ਆਈ ਬੈਠੀ ਤੁਹਾਡੇ ਘਰੇ।
ਨਾ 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 ਨਾ, ਇਹ ਜਿਹਾ ਤਾਂ ਸਾਡੇ ਘਰੇ ਕੁਛ ਹੁੰਦਾ ਨਹੀਂ ਸੀ।
ਹਾਂ,
ਜਿੱਦਾਂ ਦੀ ਤੂੰ ਆਈ ਨਾ, ਉਦੋਂ ਦਾ ਸਾਰਾ ਕੁਛ ਹੋਣ ਲੱਗਿਆ, ਸਹੁੰ ਲੱਗੇ। ਮੈਂ ਨਹੀਂ ਕਦੇ ਇਹ ਬੁੜੀ ਦੇਖੀ ਸੀ, ਇੰਨਾ ਬੋਲਦੀ ਆ ਇਹ, ਇੰਨਾ ਬੋਲਦੀ ਆ ਬੇਬੇ।
ਉੱਥੇ ਵੀ ਐਂ ਬੋਲੀ ਗਈ ਹੈਗੀ, ਐਂ ਚਬਰ ਚਬਰ ਕਰੀ ਗਈ ਉੱਥੇ ਵੀ। ਦੋ ਤਿੰਨ ਵਾਰੀ ਸਰਪੰਚ ਨੇ ਕਿਹਾ ਭਾਈ ਤੂੰ ਚੁੱਪ ਕਰ ਜਾ, ਭਾਈ ਤੂੰ ਚੁੱਪ ਕਰ ਜਾ,
ਇੱਕ ਮਿੰਟ ਨਹੀਂ ਜ਼ਬਾਨ ਨੂੰ ਕੰਟਰੋਲ ਕਰ ਸਕਦੀ ਇੱਕ ਮਿੰਟ ਇਹ।
ਚਲ ਠੀਕ ਹੈ, ਮੈਂ ਤਾਂ ਮੈਂ
ਕੋਈ ਗੱਲ ਹੀ ਨਹੀਂ ਸਿਰੇ ਲੱਗਣ ਦਿੱਤੀ।
ਸਿਆਣੇ ਬੰਦੇ, ਤੈਨੂੰ ਕਦਰ ਹੈ?
ਮੈਂ
ਆਪਦੇ ਪਿਓ ਮੂਹਰੇ ਐ ਬੋਲਦੀ ਆ ਤੂੰ? ਆਪਦੀ ਮਾਂ ਮੂਹਰੇ ਐ ਬੋਲਦੀ ਆ ਤੂੰ?
ਮੈਂ ਤਾਂ ਨਾ ਮੇਰੀ ਗੱਲ ਸੁਣ, ਮੈਂ ਤਾਂ ਉਹ ਘੜੀ ਨੂੰ
ਮੇਰੀ ਗੱਲ
ਹੈ
ਪਛਤਾਉਣੀ ਜਿਹੜੀ ਘੜੀ ਇਹਦੇ ਮਗਰ ਲੱਗ ਗਈ ਮੈਂ।
ਫਿਰ ਮੇਰੇ ਮਾਪੇ ਤੁਹਾਡੇ ਵਾਂਗੂ ਵੀ ਨਹੀਂ ਕਰਦੇ ਵੀ
ਹਾਂ,
ਕਰਦੇ ਨਾਲੇ ਨਾ ਕਰਦੇ।
ਸਾਰਾ ਇਲਜ਼ਾਮ ਹੀ ਮੇਰੇ ਤੇ ਸਿੱਟ ਦੇਣ। ਜੇ ਮੈਂ ਖੜੂੰਗੀ ਤੇ ਨਾਲ ਖੜਨਗੇ ਮੇਰੇ, ਤੁਹਾਡੇ ਵਾਂਗੂ ਥੋੜਾ। ਅੱਛਾ ਬਗਾਨੇ, ਇੱਕ ਮਿੰਟ, ਨਾ ਨਾ, ਬੇੜਾ ਸੱਚੀ ਬਹਿ ਗਿਆ ਵਿਚੋਲੇ ਦਾ, ਮਰ ਜੇ ਮੈਂ ਕਹਿੰਦੀ ਕੀੜੇ ਪੈ ਜਾਣ ਵਿਚੋਲੇ ਦੇ।
ਬੇੜਾ ਬਹਿ ਗਿਆ, ਬੇੜਾ ਬਹਿ ਗਿਆ ਵਿਚੋਲੇ ਦਾ, ਬੇੜਾ ਬਹਿ ਗਿਆ ਵਿਚੋਲੇ ਤੇ ਬੈਠਾ ਬੇੜਾ। ਆ 600 ਰੁਪਏ ਕਿਆ, 600 ਰੁਪਏ ਕਿਆ ਪਿੱਛੇ ਜੋੜ ਨਹੀਂ ਸਕਦੀ, ਕੰਮ ਨਹੀਂ ਕਰ ਸਕਦੀ।
ਆਹੋ, ਹੁਣ ਆਈ ਕੁਛ ਕਰੂਗੀ, ਬੋਲਦੀ ਵੇਖ।
ਆਪਦੀ ਮਾਂ ਨੂੰ ਕਿਉਂ ਨਹੀਂ ਕਹਿੰਦਾ?
ਹਾਂ,
ਮੇਰੀ ਮਾਂ ਕਿਉਂ ਕੰਮ ਕਰੇ?
ਖਾ
ਮੈਂ ਹੁਣ ਤੱਕ ਜੋੜਿਆ ਹੀ
ਕੰਮ
ਖਾ ਕੇ ਇਹੋ ਜਿਹੀ ਹੋਈ ਪਈ ਆ।
ਐ, ਜੋੜਿਆ ਹੀ ਐ ਮੈਂ ਹੁਣ ਤੱਕ ਜੋੜਿਆ ਹੀ ਐ ਮੈਂ।
ਤੂੰ ਕਿਹੜਾ, ਤੂੰ ਘੱਟ ਆ।
ਨਾਲੇ ਕੱਜ ਜਾ ਕੁਛ ਨਿਬੜਿਆ ਨਹੀਂ।
ਦਿਨ ਤਾਂ ਫੁੱਟ ਗਿਆ, ਦੇਖ ਲੈ ਕਿਵੇਂ ਚਾਵਰ ਚਾਵਰ ਬੋਲਦੀ ਸੀ, ਭੋਰਾ ਹੀ ਸ਼ਰਮ ਨਹੀਂ ਮੰਨੀ ਸਰਪੰਚ ਦੀ ਵੀ ਮੈਂ ਪਿੰਡ ਦੀ ਨੂੰਹ ਧੀ ਆ।
ਨਹੀਂ
ਜੇ ਸ਼ਰਮ ਹੋਵੇ ਕਾਹਨੂੰ ਐ ਬੋਲਦੀ?
ਮੈਨੂੰ ਤਾਂ ਲੱਗਦਾ
ਇੱਥੋਂ ਤੱਕ ਕਾਹਨੂੰ ਗੱਲਾਂ ਆਉਂਦੀਆਂ ਸਰਪੰਚਾਂ ਤੱਕ?
ਨਹੀਂ, ਇਹ ਤਾਂ ਆਪਾਂ ਨੂੰ ਵੀ ਸਰਪੰਚ ਦਾ ਘਰ ਦਿਖਾਤਾ ਕਦੇ ਆਪਾਂ ਤਾਂ
ਚਮਲਾ ਰੱਖਿਆ ਹੈ। ਹਾਂ,
ਬਹਿ ਤਾਈ।
ਬਾਂਹ ਕੱਢ ਕੇ ਨਹੀਂ ਸੀ ਲੜਨਾ ਕਿਸੇ ਨਾਲ।
ਹਾਏ ਹਾਏ,
ਇਹ ਤਾਂ ਨਹੀਂ ਭੈਣੇ ਥੜੇ ਤੂੰ ਲੱਗਣ ਦਿੰਦੀਆਂ ਆਪਾਂ ਨੂੰ।
ਨਹੀਂ ਇਹ ਤਾਂ ਨਹੀਂ ਲੱਗਣ ਦਿੰਦੇ, ਇੱਕ ਉਹ ਰੁੜ ਜਾਣੇ ਹੋਰ ਆ ਗਏ ਰਹਿੰਦੇ ਖੁੰਦੇ।
ਹੋ ਹੋ, ਉਹਨਾਂ ਨੇ ਤਾਂ ਦਿਮਾਗ ਚੱਕਤਾ, ਆਪਣੀ ਗੱਲ ਤਾਂ ਆਹੀ ਨਹੀਂ ਨਿਬੜੀ ਜੋ ਵਿੱਚ ਘਚੋਲਾ ਪਾ ਕੇ ਬਹਿ ਗਏ, ਉਹਨਾਂ ਨੂੰ ਆਪਦੇ ਖਾਣ ਦਾ ਹੋ ਗਿਆ।
ਹਾਂ, ਉਹੀ ਤਾਂ ਗੱਲ ਹੈ, ਜੇ ਕੱਢੋ ਵੱਡੋ ਅੱਜ ਨਾ ਆਉਂਦੇ ਤਾਂ ਪਰੇ ਨਿਬੜ ਜਾਂਦੀ।
ਗੱਲ ਨਿਬੜੀ ਨਹੀਂ ਸੀ, ਪਹਿਲਾਂ ਕਹਿੰਦੇ ਲੈ ਕੇ ਆਓ ਦੋ ਆਟਾ ਦੋ।
ਹੋਰ ਨਾਲੇ ਉਹੀ ਤਾਂ ਗੱਲ ਹੈ।
ਨਹੀਂ ਪੁੱਤ, ਆਏ ਆ ਹੁਣ ਰੋਜ਼ ਰੋਜ਼ ਘਰੋਂ ਵੀ ਨਹੀਂ ਨਿਕਲਿਆ ਜਾਂਦਾ, ਜੇ ਮੁੰਡਿਆਂ ਨੂੰ ਪਤਾ ਲੱਗ ਗਿਆ ਤੈਨੂੰ ਪਤਾ ਘਰੇ ਕਲੇਸ਼ ਪੈ ਜਾਊਗਾ।
ਹੁਣ ਕੱਲ ਨੂੰ ਕੀ ਪਤਾ ਸਾਡਾ ਰਾਜਪਾਲ ਘਰੇ ਹੋਵੇ, ਫੇਰ ਕਿੱਥੋਂ ਜਾਵਾਂਗੀਆਂ?
ਹਾਂ, ਕੀ ਪਤਾ ਹੁਣ ਕੱਲ ਤਾਂ ਉਹੀ ਹੈ ਨਾ,
ਉਹੀ ਤਾਂ ਗੱਲ ਆ, ਕੱਲ ਕਿੱਥੇ ਜਾਇਆ ਜਾਣਾ ਮੈਨੂੰ ਤਾਂ ਲੱਗਦਾ।
ਸਰਪੰਚ ਵੀ ਜਮਾ ਨਹੀਂ ਬੋਲਿਆ, ਕੋਈ ਗੱਲ ਨਹੀਂ ਕਰੀ ਆਪਣੇ ਪੱਖ ਦੀ, ਹਨਾ?
ਕਰੀ ਨਹੀਂ ਕੋਈ ਗੱਲ ਨਿਬੇੜਨ ਵਾਲੀ, ਕਰੀ ਨਹੀਂ, ਸਰਪੰਚ ਨੇ ਕਿਹਾ ਹੀ ਨਹੀਂ।
ਹਾਂ ਵੀ ਭਾਈ ਦੋਨੇ ਤਰ੍ਹਾਂ ਦਾ ਤੂੰ ਜਿੱਧਰ ਕਸੂਰ ਆ ਤੂੰ ਦੇਖ, ਇੰਨਾ ਕੁ ਤਾਂ ਬੰਦੇ ਨੂੰ ਪਤਾ ਲੱਗ ਹੀ ਜਾਂਦਾ, ਪਰਖ ਆ ਜਾਂਦੀ ਐ।
ਹਾਂ, ਨਹੀਂ ਚੱਲ ਗੱਲ ਇੰਨੀ ਹੈ ਵੀ ਦੇਖ ਕਿਲੋ ਘਿਓ ਪਿੱਛੇ ਤਾਂ ਇਹ ਕੋਈ ਝੂਠ ਨਹੀਂ ਸੀ ਮਾਰਦੀਆਂ, ਜਾਂ 2-4 ਕਿਲੋ ਆਟੇ ਪਿੱਛੇ ਨਹੀਂ ਝੂਠ ਮਾਰਦੀਆਂ ਸੀ, ਵੀ ਜੇ ਭਾਈ ਤੁਸੀਂ ਚੀਜ਼ ਲਿਆਂਦੀ ਆ ਤਾਂ ਹੀ ਕਹਿੰਦੀਆਂ ਇਹ।
ਹਾਂ ਹਾਂ, ਸਹੀ ਗੱਲ ਹੈਗੀ।
ਹਾਂ ਤੇ
ਸਰਪੰਚ ਤਾਂ ਆਪ ਉਹਨਾਂ ਦੇ ਪਿੱਛੇ ਲੱਗ ਕੇ ਪ੍ਰੂਫ ਮੰਗਣ ਲੱਗ ਗਏ, ਕੀ ਪ੍ਰੂਫ ਹੈ ਲੈ।
ਹਾਂ ਲੈ,
ਹਾਂ, ਤੇ ਖਾਦੇ ਦਾ ਕੀ ਪ੍ਰੂਫ ਦੇਈਏ ਹੁਣ ਜਦੋਂ ਖਾ ਕੇ ਹੱਗਤਾ ਉਹਨਾਂ ਨੇ?
ਨਾਲੇ ਫਿਰ ਪਤਾ ਕੀ ਹੈ, ਆਂਢ ਗੁਆਂਢ ਦਾ ਆਪਣਾ ਕੀ ਸੁੱਖ ਹੁੰਦਾ, ਆਹੀ ਸੁੱਖ ਹੁੰਦਾ, ਉਧਰੋਂ ਉਧਰ ਹੀ ਕੋਈ ਆਟਾ ਲੈ ਲਿਆ, ਦਾਲ ਲੈ ਲਈ, ਆਹੀ ਹੁੰਦਾ।
ਨਹੀਂ ਤਾਂ ਹੀ ਤਾਂ ਭੈਣੇ ਧਾਰ ਸੁਧਾਰ ਖੜਦਾ ਜਾਂਦਾ, ਹੋਰ ਕਿਵੇਂ ਖੜਦਾਗਾ?
ਹਾਂ,
ਤਾਂ ਹੀ ਤਾਂ ਹੁਣ ਬੈਠੀਆਂ ਰਹਿੰਦੀਆਂ ਝਾਕਦੀਆਂ, ਜਿੰਨਾ ਚਿਰ ਬੰਦੇ ਨਹੀਂ ਆਉਂਦੇ ਓਨਾ ਚਿਰ ਚੀਜ਼ ਨਹੀਂ ਆਉਂਦੀ ਘਰੇ।
ਮੈਂ ਹੁਣ ਐਂ ਕਹਿੰਦੀ ਫਿਰ ਆਪਾਂ ਕਿਵੇਂ ਕਰਾਂਗੇ ਕੱਲ ਦਾ?
ਆਪਾਂ ਭਾਈ ਜਾਵਾਂਗੇ ਫਿਰ।
ਜਾਵਾਂਗੇ
ਹਾਂ,
ਦੇ ਦੇਣਗੇ ਕਿ ਆਪਣਾ ਸਮਾਨ ਜਾਂ ਮੈਨੂੰ ਤਾਂ ਲੱਗਦਾ ਨਹੀਂ,
ਚੱਲ ਨਾ ਦਿੱਤਾ ਤਾਂ ਫਿਰ ਦੇਖੀ ਜਾਊ, ਆਪੇ ਰੱਬ ਕਢਾਊਗਾ।
ਜਿਹੜੇ ਹਿਸਾਬ ਨਾਲ ਇੰਜ ਬੋਲੀ ਜਾਂਦੀਆਂ
ਹਾਂ, ਆਪਾਂ ਤਾਂ ਸੱਚੇ ਆ, ਆਪਾਂ ਤਾਂ ਸੱਚੀ ਗੱਲ ਕਹਾਂਗੇ ਜਿੱਥੇ ਤੱਕ ਕਹੀ ਗਈ।
ਨਾ? ਉੱਧਰ ਜਾਣੀ ਦਾ ਉਹਦਾ ਮੁੰਡਾ ਨਹੀਂ ਕਹਿੰਦਾ ਵੀ ਭਾਈ ਮਾਂ ਤੂੰ ਚੀਜ਼ਾਂ ਲਿਆ ਲਿਆ ਕੇ ਖਾਈ ਜਾਨੀ ਐ, ਆਪਾਂ ਨੂੰ ਪਿੰਡ 'ਚ 100 ਵਾਰਾ ਲੋੜ ਪੈਂਦੀ ਐ।
ਉਹੋ ਜਿਹਾ ਮੁੰਡਾ ਫਿਰ ਜਿਹੋ ਜਿਹਾ ਜੂਠਾ ਖਾਂਦਾ ਆਪਦੀ ਮਾਂ ਦਾ, ਉਹੋ
ਹਾਂ,
ਇੱਕੋ ਆ ਤਿੰਨੇ ਇਹ।
ਜਿਹਾ ਉਹ ਹੈਗਾ।
ਉਹੀ ਤਾਂ ਗੱਲ ਹੈ। ਨਹੀਂ ਤੂੰ ਰਾਜਪਾਲ ਨੂੰ ਲਾ ਨਾ ਫੋਨ, ਭਲਾ ਕਦੋਂ ਕੁ ਆਊਗਾ?
ਫੋਨ ਮੇਰੇ ਅੰਦਰ ਪਿਆ ਮੰਮੀ, ਕਰ ਲੂੰਗੀ ਫੋਨ।
ਲੈ ਇਹ ਉਦੋਂ ਹੈਗੀ, ਹੁਣ ਅੰਦਰ ਧਰਿਆ ਹੀ ਭੱਜ ਕੇ, ਬਾਹਲਾ ਲਹੂ ਪੀਂਦੀ ਐ ਇਹ ਉਦੋਂ।
ਰਾਜਪਾਲ ਤਾਂ ਹੁਣ ਆਥਣੇ ਆਊਗਾ, ਸਾਡਾ ਮੁੰਡਾ ਵੀ ਆਥਣੇ ਆਊਗਾ।
ਚੱਲ ਜੇ ਤੇਰੇ ਕੋਲ ਟੱਕਰਿਆ ਕਰਿਆ ਕੋਈ ਗੱਲਬਾਤ ਛੇੜੀ ਨਾ ਤੂੰ ਉਹਦੇ ਕੋਲੇ, ਚੰਗਾ?
ਹਾਂ, ਨਾ ਮੈਂ ਨਹੀਂ ਛੇੜਦੀ, ਮੈਂ ਕਾਹਨੂੰ ਛੇੜਦੀ ਐ।
ਆਹੋ, ਫੇਰ ਐਵੇਂ ਕਲੇਸ਼ ਪੈ ਜੂ ਸਾਡੇ ਘਰੇ।
ਹਾਂ,
ਉਹ ਤਾਂ ਪਹਿਲਾਂ ਕਹਿੰਦਾ ਸੀ, ਕਹਿੰਦਾ ਤੁਸੀਂ ਆ ਕੇ ਲੱਗਦਾ ਠਾਣੀ ਤਰਵਾਰੀ ਚੜਾਉਂਗੀਆਂ ਕਿ ਕਿਹੜਾ ਘਿਓ ਹੈਗਾ।
ਹੋਰ ਉਹ ਤਾਂ ਐਂ ਕਹੀ ਜਾਂਦੀ ਸੀ, ਕਹਿੰਦਾ ਛੱਡ ਪਰੇ, ਕਿੱਲੋ ਘਿਓ ਦੀ ਗੱਲ ਆ, ਕੁਝ ਨਹੀਂ ਹੁੰਦਾ ਕਹਿੰਦਾ।
ਨਹੀਂ ਮੇਰੀ ਗੱਲ ਸੁਣ, ਬੰਦਿਆਂ ਦੇ ਤਾਂ ਹਾਜ਼ਮੇ ਹੁੰਦੇ ਆ ਭੈਣੇ। ਹੁਣ ਬੁੜੀਆਂ ਕਹਿੰਦੇ ਹੁੰਦੇ ਆ ਕਿ ਫੋਈ ਫੋਈ ਨਾਲ ਜੋੜਦੀਆਂ ਚੀਜ਼, ਕਿੱਥੋਂ ਜਰਿਆ ਜਾਂਦਾ।
ਨਾਲੇ ਸਵੇਰ ਨੂੰ ਇਹੀ ਕਹਿਣਗੀਆਂ, ਹੁਣ ਕਢਾ ਲਿਆ ਸਾਥੋਂ ਘਿਓ, ਉੱਤੋਂ ਦੀ ਹੋ ਜਾਣਗੀਆਂ।
ਹਾਂ, ਆਪਾਂ ਛੱਡ ਵੀ ਦਿੰਦੇ ਆ, ਜਿਹੜੀ ਹਕਾਰ ਹਕਾਰ ਬੋਲਦੀ ਆ ਨਾ, ਬਸ ਇਹ ਤੋਂ ਆਪਾਂ ਨੂੰ ਖਿਝ ਹੈ।
ਸਹੀ ਗੱਲ ਹੈਗੀ, ਸਵੇਰ ਨੂੰ ਆਪਣੇ ਘਰਾਂ 'ਚ ਫਰਕ ਪਾਊਗੀ ਆ ਬਹੂ ਜੀ ਇਹਨਾਂ ਦੀ, ਜਿਹੇ ਜਿਹਾ ਇਹ ਬੋਲਦੀ ਉਹੋ ਜਿਹੀਆਂ ਆਪਣਾ ਸਿੱਖ ਜਾਣਗੀਆਂ ਇਹ।
ਹਾਂ
ਚੱਲ ਜੇ ਚੀਜ਼ ਨਹੀਂ ਦੇਣੀ ਸੀ ਵਾਪਸ, ਉਹ ਗੱਲ ਕਰ ਲੈਂਦੇ, ਬਹਿ ਕੇ ਕਰ ਲੈਂਦੀਆਂ, ਐਂ ਬੋਲਣ ਦਾ ਕੀ ਮਤਲਬ ਸੀ? ਤੁਹਾਡੇ ਲਾਈਟਾਂ ਡਲੇ ਚੱਕ ਲਏ।
ਹਾਂ, ਪੁੱਛ ਨਾ ਇਹ ਤਾਂ।
ਲੈ ਵੇਖ ਲੈ, ਇੱਟਾਂ ਡਲੇ ਚੱਕ ਲਏ। ਉਹਨਾਂ ਨੂੰ ਕੋਈ ਸ਼ਰਮ ਨਹੀਂ ਇੱਟਾਂ ਡਲਿਆਂ ਦੀ। ਉਹ ਤਾਂ ਸਰਪੰਚ ਦੇ ਘਰੇ ਆ ਕੇ ਨਹੀਂ ਝਿੱਪੀਆਂ ਮਾੜਾ ਮੋਟਾ, ਆਪਾਂ ਤਾਂ ਹਜੇ ਚੁੱਪ ਕਰਕੇ ਬੈਠੀਆਂ ਰਹੀਆਂ।
ਹੂੰ।
ਉਹ ਗੱਲ ਨਿਆਣੇ ਉਹਨਾਂ ਨੇ ਇੱਕ ਗੱਲ ਨਹੀਂ ਕਰਨ ਦਿੱਤੀ ਆਪਾਂ ਨੂੰ।
ਹੋਰ ਉਹੀ ਝੱਜੂ ਪਾਈ ਰੱਖਿਆ ਉਹਨਾਂ ਨੇ ਆਪਦਾ ਹੀ।
ਹੋਰ ਕੀ ਹੈਗਾ,
ਜੇ ਉਹ ਉੱਜੜ ਜਾਣੇ ਅੱਜ ਨਾ ਆਉਂਦੇ ਨਾ ਤੇ ਆਪਣੀ ਵਧੀਆ ਗੱਲ ਸਿਰੇ ਲੱਗ ਜਾਂਦੀ।
ਆਪਣਾ ਕੰਮ ਦਾ ਤਾਂ ਕਚੋਲਾ ਵਿੱਚ ਰਹਿ ਗਿਆ ਲੜਾਈ ਦਾ, ਤੇ ਉਹ ਆਪਦੀ ਵੇਖ ਲੈ ਦਿਹਾੜੀ ਬਣਾ ਕੇ ਤੁਰਦੇ ਬਣੇ।
ਤੇ ਹੋਰ 500 ਰੁਪਏ ਦੇ ਲੈ ਨਗਦ ਲੈ ਗਏ ਤੇ ਹਜੇ ਹੁਣ ਗੱਟਾ ਕਣਕ ਦਾ ਲੈ ਕੇ ਜਾਣਗੇ।
ਹਾਂ, ਹਜੇ ਕੋਈ ਖੇਸ ਕੱਪਾ ਲੀੜਾ ਕੱਪੜਾ ਲਿਜਾਣਗੇ ਉਹਨਾਂ ਦੇ ਘਰੋਂ।
ਹਾਂ, ਚੱਲ ਚੰਗਾ ਫਿਰ, ਮੈਂ ਤਾਂ ਜਾਨੀ ਆ।
ਜਾਨੇ ਤਾਈ ਪਾਣੀ ਲਿਆ ਦੇਣੀ ਆ
ਚੰਗਾ ਫਿਰ ਚਾਹ ਦੀ ਘੁੱਟ ਪੀ ਜਾਂਦੇ।
ਨਾ ਬਸ ਪਾਣੀ ਨਹੀਂ ਪੀਂਦੀ ਪੁੱਤ ਮੈਂ ਤਾਂ, ਕੀ ਕਰੀਏ।
ਤੇ ਚਾਹ ਬਣਾ ਕੇ ਲਿਆ ਦੇਣੀ ਆ?
ਨਾ ਨਾ, ਚਾਹ ਨਹੀਂ ਪੀਂਦੀ, ਘਰੇ ਜਾ ਕੇ ਦੇਖਦੀ ਐ। ਸੰਨੀ ਸੁੰਨੀ ਦਾ ਟਾਈਮ ਹੋ ਗਿਆ।
ਚੱਲ ਫਿਰ ਕੱਲ ਨੂੰ ਮੇਰੀ ਗੱਲ ਸੁਣ, ਕੱਲ ਨੂੰ ਤੂੰ ਟਾਈਮ ਜੇ ਨਾ ਇੱਧਰ ਆ ਜੀ, ਫਿਰ ਮੈਂ ਸੱਦਣ ਨਹੀਂ ਆਉਂਦੀ ਤੈਨੂੰ, ਕਿਉਂ ਫਿਰ ਆਏ ਬਾਹਲੇ ਗੇੜਾ ਮਾਰਾਂ ਤੋਂ ਫਿਰ ਦੋ ਦੇ ਹੋਰ ਕੰਨ ਹੁੰਦੇ ਆ।
ਚੱਲ ਮੈਂ ਟਾਈਮ ਨਾਲ ਆ ਜਾਊਂਗੀ। ਹਾਂ ਹਾਂ, ਨਾ ਨਾ ਕੋਈ ਨਾ, ਮੈਂ ਹੀ ਆ ਜਾਊਂਗੀ।
ਤੈਨੂੰ ਪਤਾ ਇਹਦੇ ਬਿੜਕਾ ਲੈਂਦੀਆਂ ਰਹਿੰਦੀਆਂ ਵੀ ਕੀ ਹੋ ਗਿਆ ਕੀ ਨਹੀਂ, ਉਹੀ ਵਾਧੂ ਹੈਗੀਆਂ ਨਹੀਂ ਆ।
ਹਾਂ, ਹੋਰ ਕੀ ਹੈ, ਪੁੱਛ ਨਾ, ਹਕਾਰੀ ਹੋਏ ਨੇ, ਫਿਕਰਾਂ 'ਚ ਪਾਤਾ ਸਮਾਂ।
ਉਹੀ ਤਾਂ
ਚੱਲ ਕੋਈ ਨਾ, ਫਿਕਰ ਨਾ ਕਰ ਤਾਈ।
ਨਹੀਂ ਪੁੱਤ, ਫਿਕਰ ਨਹੀਂ ਮੈਨੂੰ ਆਟੇ ਦਾ ਕੋਈ ਫਿਕਰ ਨਹੀਂ, ਪਰ ਜਿਹੜਾ ਉਹਨਾਂ ਨੇ ਗਿਆ ਨੂੰ ਉਦੋਂ ਮੇਰੇ ਜੁੰਡਿਆਂ 'ਚ ਹੱਥ ਪਾਇਆ ਨਾ, ਮੈਨੂੰ ਉਹ ਖਿਝ ਹੈ।
ਸਹੀ ਗੱਲ ਹੈ, ਆਟੇ ਦਾ ਕੀ ਐ ਕਹਿ ਦਾਂਗੇ ਪੁੰਨ ਹੋ ਗਿਆ, ਚੱਲ ਘਿਓ ਵੀ ਦਾ ਵੀ ਉਹ ਗੱਲ ਨਹੀਂ।
ਹਾਂ, ਆਟੇ ਦੀ ਕੋਈ ਗੱਲ ਨਹੀਂ, ਬਸ ਮੈਨੂੰ ਆਹੀ ਖਿਝ ਹੈ, ਸੱਸ ਨੂੰ ਕੁੜਾ ਦੋਨੇ ਲਾਗੀਆਂ ਲੈ।
ਹਾਂ
ਨਾ ਤਾਈ, ਉਹਨਾਂ ਦਾ ਕੀ ਮਤਲਬ ਸੀ ਤੁਹਾਡੇ ਮਾਰਨ ਦਾ? ਹਾਂ, ਮੈਂ ਤਾਂ ਹੁਣ ਆਹੀ ਸੋਚੀ ਜਾਂਦੀ, ਜਿੱਦੇ ਸਾਡੇ ਘਰੇ ਆ ਗਈ ਨਾ, ਮੈਂ ਤੇ ਮੰਮੀ ਦੋਨੇ ਕੁੱਟਾਂਗੀਆਂ।
ਫੜ ਕੇ ਢਾ ਲਿਓ ਕੰਜਰੀਆਂ ਨੂੰ, ਜਾਣ ਨਾ ਦਿਓ।
ਤੈਨੂੰ ਵੀ ਬੁਲਾ ਲਾਂਗੇ, ਕੋਈ ਨਾ, ਤੂੰ ਵੀ ਆ ਜੀ।
ਮਾੜਾ ਜਿਹਾ ਮੈਨੂੰ ਦੱਸ ਦਿਓ ਵੀ ਇਹ ਆਉਣਗੀਆਂ, ਮੈਂ ਤਾਂ ਭੱਜੀ ਆਉਂਗੀ।
ਠੀਕ
ਹਾਂ, ਇਹ ਤਾਂ ਵਿਹਲੀ ਐ ਇਸੇ ਕੰਮਾਂ ਤੇ, ਇਹ ਤਾਂ ਲੜਾਈ ਤੜਕੇ ਉੱਠ ਕੇ ਭਾਲਦੀ ਆ ਵੀ ਕਿਹਦੇ ਹੋਵੇ ਤਾਂ ਜਾਵਾਂ।
ਹਾਂ, ਨਹੀਂ ਬੰਦ ਤੋਂ ਲੜਾਈ ਨਹੀਂ ਭਾਲਦੀ, ਜਦੋਂ ਇਹੋ ਜਿਹੀਆਂ ਕਰਵਾਉਂਦੀਆਂ ਲੜਾਈ। ਹਾਂ, ਤੈਨੂੰ ਪਤਾ ਆਪਣਾ ਕਿਹੜਾ ਕੋਈ ਪਾਗਲ ਐ ਵੀ ਆਪਾਂ ਲੜਦੇ ਫਿਰਦੇ ਐ।
ਹਾਂ, ਇਹ ਤਾਂ ਸਹੀ ਗੱਲ ਆ। ਹਾਂ, ਨਾਲੇ ਤਾਂ ਚੀਜ਼ ਦੇਤੀ ਆ ਕਿ ਘਿਓ ਦੇਤਾ, ਨਾਲੇ ਆਟਾ ਦੇਤਾ, ਨਾਲੇ ਬਦਨਾਮ ਹੋ ਗਈਆਂ, ਨਾਲੇ ਲੜੋ ਲੜਾਈ ਐ।
ਹਾਂ ਹਾਂ, ਗੱਲ ਤਾਂ ਉਹੀ ਐ।
ਜੇ ਹੁਣ ਨਹੀਂ ਕਢਾਉਂਦੀਆਂ ਫਿਰ ਕਹਿਣਗੀਆਂ ਹੁਣ ਲੈ ਗਈਆਂ ਪੰਚਾਇਤਾਂ ਕਰੀਆਂ ਸੀ।
ਹਾਂ, ਆ ਕੇ ਨਾਲੇ ਤਾਂ ਦਾਲ ਦਿੱਤੀ, ਨਾਲੇ ਕੁੱਡਰ ਕਹਾਇਆ, ਉਹ ਗੱਲ ਕਰਤੀ ਇਹਨਾਂ ਨੇ ਤਾਂ।
ਹਾਂ, ਉਹ ਗੱਲ ਹੀ ਐ, ਸੱਚੀ ਗੱਲ ਹੈਗੀ।
ਹਾਂ, ਚੱਲ ਚੰਗਾ, ਮੈਂ ਜਾਨੀ ਆ ਫਿਰ। ਚੱਲ ਚੰਗਾ ਪੁੱਤ, ਠੀਕ ਹੈ।
ਚੱਲ ਕੋਈ ਨਾ।
ਠੀਕ ਹੈ ਤਾਈ।
ਹੁਣ ਤੂੰ ਮੇਰੀ ਗੱਲ ਸੁਣ, ਕੋਈ ਸ਼ੋਅ ਨਹੀਂ ਕੱਢਣੀ ਰਾਜਪਾਲ ਕੋਲੇ।
ਹਾਂ। ਨਹੀਂ ਨਹੀਂ, ਮੈਂ ਨਹੀਂ ਦੱਸਦੀ।
ਆਹੋ, ਜੇ ਆਏ ਆ ਨਾ ਇਹਨਾਂ ਦੇ ਲਾਡੀ ਦਾ ਸੁਭਾਅ ਜਿਹਾ ਭੈੜਾ ਗਾ, ਐਵੇਂ ਆਪਣੀ ਲੜਾਈ ਵੱਧ ਜੂ। ਆਪਾਂ ਬੁੜੀਆਂ ਬੁੜੀਆਂ ਹੀ ਨਿਬੇੜਾਂਗੇ ਜਿਵੇਂ ਨਿਬੜੀ।
ਮੈਂ ਤੁਹਾਨੂੰ ਕਹਿੰਦੀ ਭੁੱਲ ਭੁਲੇਖੇ ਤੁਸੀਂ ਨਾ ਰਾਜਪਾਲ ਨੂੰ ਦੱਸ ਦਿਓ, ਕਦੇ ਉਹ ਮੇਰੀ ਗੁੱਤ ਨਹੀਂ ਪੱਟਦੇ।
ਨਾ ਮੈਂ ਤਾਂ ਕੋਲੇ ਨਹੀਂ ਪੈਂਦੀ ਉਹਦੇ, ਜੇ ਮੈਂ ਕੋਲੇ ਬਹਿ ਗਈ ਐਵੇਂ ਗੱਲ ਕੋਈ ਮੂੰਹ ਚੋਂ ਨਿਕਲ ਜੂਗੀ।
ਹੋਰ।
ਤੇ ਆਪੇ ਪਰੇ ਬੈਠੀ ਰਹੂੰਗੀ।
ਐਵੇਂ ਉਹ ਮੈਨੂੰ ਉਹ ਸਰਪੰਚ ਦੇ ਤੁਰੀ ਫਿਰਦੇ ਤੂੰ ਮਾਂ ਨਾਲ ਘਿਓ ਦੇ ਪਿੱਛੇ।
ਤੇ ਤੈਨੂੰ ਤਾਂ ਕਹੂਗਾ ਹੀ ਹੋਰ। ਜੇ ਹੁਣ ਭਾਈ ਤੂੰ ਨਹੀਂ ਜਾਂਦੀ ਸੀ, ਫਿਰ ਸਰਪੰਚ ਕਹਿੰਦਾ ਆਪਦੀ ਨੂੰਹ ਨੂੰ ਤਾਂ ਤੂੰ ਲੁਕੋਇਆ ਹੀ, ਇਹਨਾਂ ਦੀ ਨੂੰ ਸੱਦ ਲਿਆ।
ਹਾਂ।
ਤਾਂ ਕਰਕੇ ਮੈਂ ਤੈਨੂੰ ਲੈ ਕੇ ਗਈ ਸੀਗੀ।
ਕੋਈ ਨਾ ਮਾਂ, ਮੈਂ ਤੇਰੇ ਨਾਲ ਆ, ਆਪਾਂ ਘਿਓ ਤਾਂ ਕਢਵਾ ਹੀ ਲਵਾਂਗੇ।
ਚੱਲ ਚੰਗਾ।
ਹੁਣ ਦੇਖਦੇ ਆ ਕੱਲ ਕੀ ਕਹਿੰਦੀ ਆ ਉਹ।
ਚੰਗਾ, ਹੁਣ ਚਾਹ ਦੀ ਘੁੱਟ ਬਣਾ ਲਾ, ਹੁਣ ਤਾਂ ਬਹੁਤ ਸਿਰ ਉੱਠ ਖੜਿਆ ਬੋਲ ਬੋਲ ਕੇ।
ਲਿਆਉਣੀ ਆ ਮੈਂ, ਕੋਈ ਨਾ, ਵਧੀਆ ਜਿਹੀ ਚਾਹ ਬਣਾ ਕੇ ਲਿਆਉਣੀ ਆ।
ਹੋਰ ਕੀ ਹੈਗਾ। ਵਧੀਆ ਬਣਾ ਲਾ ਸੰਘਣੀ ਜੀ। ਵੇਖ ਲੈ ਨੀ, ਨਾਲੇ ਖਾ ਲਿਆ, ਨਾਲੇ ਮੁੱਕਰ ਗਈਆਂ, ਨਾਲੇ ਉੱਤੋਂ ਦੀ ਆਉਂਦੀਆਂ ਨੇ। ਕਿਹੋ ਜਿਹਾ ਟਾਈਮ ਆ ਗਿਆ।
ਦੇਖੋ ਭਾਈ, ਤੁਸੀਂ ਕੱਲ ਜ਼ਬਾਨ ਕਰਕੇ ਗਏ ਹੋ, ਜ਼ਬਾਨ ਦੇ ਉੱਤੇ ਤੁਸੀਂ ਖਰੇ ਨਹੀਂ ਉਤਰੇ। ਨਾ ਤਾਂ ਤੁਸੀਂ ਘਿਓ ਲੈ ਕੇ ਆਏ ਹੋ ਨਾਲ, ਨਾ ਆਟਾ ਲੈ ਕੇ ਆਏ ਹੋ। ਦੱਸੋ ਫਿਰ ਹੁਣ ਤੁਸੀਂ ਚਾਹੁੰਦੇ ਕੀ ਹੋ?
ਜਦੋਂ ਭਾਈ ਅਸੀਂ ਕੁਛ ਲੈਤਾ ਹੀ ਨਹੀਂ ਤੇ ਅਸੀਂ ਮੋੜੀਏ ਕਾਹਦਾ?
ਦੇਖ ਭਾਈ, ਤੇਰੀ ਨੂੰਹ ਜ਼ਬਾਨ ਕਰਕੇ ਗਈ ਆ, ਮੁੱਦਾ ਤਾਂ ਹਜੇ ਮਸਲਾ ਤਾਂ ਹੱਲ ਹੋਇਆ ਹੀ ਨਹੀਂ ਸੀ, ਇਹਨੇ ਪਹਿਲਾਂ ਜ਼ਬਾਨ ਕਰਤੀ, ਹੁਣ ਅਸੀਂ ਇਹਨਾਂ ਨੂੰ ਕਹਿ ਬੈਠੇ।
ਇਹ ਤਾਂ ਊਂ ਇੱਥੇ ਬੋਲ ਕੇ ਬਾਗੀ ਹੈਗੀ, ਇਹਨੂੰ ਐਸੇ ਤੇ ਕਲੇਸ਼ ਨਾ ਜ਼ਿਆਦੇ ਬਾਅਦ ਚ ਕਿਤੇ ਤੇ ਐਂ ਕਹਿ ਕੇ ਮੁੜ ਗਈ ਇਹ।
ਦੇਖੋ, ਤੁਸੀਂ ਤਾਂ ਉਹੀ ਬੁੜੀਆਂ ਵਾਲੀ ਗੱਲ ਕਰਤੀ ਜੀ, ਪੰਚਾਇਤਾਂ 'ਚ ਐਂ ਥੋੜੀ ਹੁੰਦਾ ਲੈ ਕਲੇਸ਼ ਨਾ ਹੋ ਜੇ ਤੇ ਜ਼ਬਾਨ ਕਰ ਗਈ ਮੈਂ ਮੂਹਰੇ ਕਰਤੀ। ਐਂ ਤਾਂ ਇੱਥੇ ਬੰਦੇ ਹੀ ਵੜ ਵੜ ਮਰ ਜਾਣਦੇ, ਐਂ ਫੈਸਲੇ ਹੁੰਦੇ ਹੁਣ ਤਾਂ।
ਵੇਖ ਭਾਈ, ਅਸੀਂ ਤਾਂ ਨਾ ਚੀਜ਼ ਲੈਤੀ ਹੈ ਤੇ ਨਾ ਅਸੀਂ ਮੋੜ ਗਏ। ਜੇ ਅਸੀਂ ਲੈਤੀ ਹੁੰਦੀ ਫੇਰ ਅਸੀਂ ਮੋੜ ਵੀ ਦਿੰਦੇ।
ਮੇਰੀ ਗੱਲ ਸੁਣ ਸਰਪੰਚ ਸਾਹਿਬ, ਜੇ ਬੁੜੀਆਂ ਦੀ ਜ਼ਬਾਨ ਹੋਵੇ ਨਾ, ਫਿਰ ਬੰਦੇ ਨਾ ਖੜਨ ਪੰਚਾਇਤਾਂ 'ਚ, ਤਾਂ ਹੀ ਬੰਦੇ ਖੜ ਕੇ ਫੈਸਲੇ ਲੈਂਦੇ ਆ। ਇਹ ਬੁੜੀਆਂ ਨਹੀਂ ਫੈਸਲੇ ਲੈ ਸਕਦੀਆਂ, ਇਹ ਤਾਂ ਖਾ ਕੇ ਦੱਬਣੀ ਜਾਣਦੀਆਂ।
ਉਹ ਤਾਂ ਦੇਖੀ ਜਾਨਾ ਜੀ, ਦੇਖੀ ਜਾਨਾ ਜੀ ਮੈਂ ਸਾਰਾ ਕੁਝ।
ਹਾਂ,
ਕੋਈ ਨਹੀਂ, ਤੁਸੀਂ ਠੰਡੇ ਰਹੋ,
ਦੱਬਣ ਨੂੰ ਅਸੀਂ ਕੀ ਦੱਬ ਲਿਆ ਤੁਹਾਡਾ?
ਜੇ ਦੱਬਿਆ ਤਾਂ ਫੇਰ ਹੀ ਇੱਥੋਂ ਤੱਕ ਆ ਗਈਆਂ।
ਅੱਜ ਤੁਸੀਂ ਆ ਕੇ ਹੋ ਗਏ ਨੇ, ਕੱਲ ਨੂੰ ਕੋਈ ਤੀਜੀ ਗੱਲ ਹੋਰ ਕਹਿ ਦੋਗੇ ਤੁਸੀਂ।
ਆਹੋ, ਅਸੀਂ ਤਾਂ ਹੋਰ ਨਾ ਕਿਸੇ ਦੇ ਸਿਰ ਲਾਤਾ, ਤੇਰੇ ਸਿਰ ਲਾਤਾ।
ਚੁੱਪ ਕਰੋ ਜੀ, ਤੁਸੀਂ ਗੱਲ ਕਰਨ ਦਿਓ ਮੈਨੂੰ ਠੰਡੇ ਮਤੇ ਨਾ। ਹਾਂ ਭਾਈ ਕੁੜੀਏ, ਦੱਸ, ਤੂੰ ਜ਼ਬਾਨ ਕਰਕੇ ਗਈ ਆ, ਤੂੰ ਇਹਨਾਂ ਦੇ ਉੱਤੋਂ ਦੀ ਹੋ ਕੇ ਜ਼ਬਾਨ ਕਰੀ ਪਹਿਲਾਂ, ਤੇਰਾ ਮਨੁੱਖ ਘਰੇ ਆ, ਪਹਿਲਾਂ ਤੂੰ ਉਹ ਤੋਂ ਨਹੀਂ ਪੁੱਛਿਆ ਵੀ ਕੀ ਗੱਲ ਆ, ਕਿਵੇਂ ਆ। ਹੁਣ ਦੇ ਕੋਈ ਮਸਲਾ ਹੱਲ ਤੇਰੇ ਕੋਲੇ ਹੈਗਾ ਤਾਂ ਫਿਰ ਨਿਬੇੜ ਗਏ ਇਹਨਾਂ ਦਾ, ਇਹ ਤਾਂ ਆ ਬੈਠੀਆਂ ਆਈਆਂ ਫਿਰ।
ਅਸੀਂ ਨਹੀਂ ਕੋਈ ਚੀਜ਼ ਲਈ ਇਹਨਾਂ ਤੋਂ ਤੇ ਨਾ ਅਸੀਂ ਦੇਖੇ ਇਹਨਾਂ ਨੂੰ।
ਤੇ ਭਾਈ ਤੇਰੀ ਜ਼ਬਾਨ
ਨਾ ਫਿਰ ਤੂੰ ਗੱਲ ਕਰ। ਅਸੀਂ ਤਾਂ ਉਹ ਤਾਂ ਕਹਿ ਗਏ ਸੀ ਵੀ ਇੱਥੇ ਰੌਲਾ ਵਧੀ ਜਾਂਦਾ ਸੀ, ਟਾਈਮ ਹੀ ਲੱਗੇ ਸੀ, ਊਂ ਕਹਿ ਗਈ ਮੈਂ।
ਨਹੀਂ, ਤੂੰ ਸਰਪੰਚ ਨਹੀਂ ਆ, ਤੂੰ ਮੈਥੋਂ ਉੱਤੋਂ ਦੀ ਹੋ ਗਈ ਭਾਈ। ਸਰਪੰਚ ਮੈਂ ਆ, ਰੌਲਾ ਤੂੰ ਡਰਦੀ ਮਾਰੀ ਨਿਬੇੜੀ ਜਾਨੀ ਆ ਕਿ ਮੈਂ ਤਾਂ ਹਾਂ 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 ਕਹੇਗੀ ਆ ਕਿ ਵੀ ਚੱਲ ਠੀਕ ਆ ਬਸ। ਇਹ ਗੱਲ ਕਿੱਧਰ ਨੂੰ ਗਈ?
ਫਿਰ ਇਹ ਗੱਲ ਇਹ ਵੀ ਨਹੀਂ ਹੈਗੀ ਵੀ ਅਸੀਂ ਖਾਧਾ ਹੀ ਤਾਂ ਦੇਗੇ ਕਿਉਂ ਉਸ ਚੀਜ਼ ਜਿਹੜੀ ਅਸੀਂ ਖਾਧੀ ਨਹੀਂ ਇਹਨਾਂ ਤੋਂ ਲੈ ਕੇ।
ਤੂੰ ਵੀ ਸਰਪੰਚ ਗੱਲ ਨਾ ਦੋਨੇ ਪੱਖ ਦੀ ਕਰ ਬਈ, ਸਾਡੀ ਵੀ ਸੁਣ ਤੇ ਇਹਨਾਂ ਦੀ ਵੀ ਸੁਣ, ਠੀਕ ਹੈ ਨਾ?
ਕੱਲ ਤੂੰ ਹਾਮੀ ਭਰ ਕੇ ਗਈ ਆ ਭਾਈ।
ਨਾ ਅਸੀਂ ਚੀਜ਼ ਲੈਤੀ ਆ ਤੇ ਨਾ ਅਸੀਂ ਦੇਈਏ।
ਤੁਸੀਂ ਚੀਜ਼ ਨਹੀਂ ਲਈ, ਮੁੱਕਰੋਗੇ ਬਸ ਤੁਸੀਂ।
ਕਿਉਂ ਮੁੱਕਰੇ ਕਿਉਂ? ਜਦੋਂ ਲੈਤੀ ਨਹੀਂ ਚੀਜ਼ ਮੈਂ ਦਈਏ ਕਿਵੇਂ? ਮੁੱਕਰਨ ਵਾਲੀ ਕਿਹੜੀ ਗੱਲ ਆ ਗਈ ਇਹ 'ਚ?
ਨਾ ਅਸੀਂ ਕਿਹੜਾ ਫਿਰ ਫ੍ਰੀ ਦਾ ਮੰਗਦੇ ਆ ਤੁਹਾਡੇ ਕੋਲੋਂ?
ਤੂੰ ਤਾਂ ਭਾਈ ਚੁੱਪ ਹੀ ਰਹਿ।
ਹੋਰ ਮੈਂ ਚੁੱਪ ਰਹਾ?
ਹਾਂ,
ਮੈਂ ਸੱਚੀ ਗੱਲ ਕਹਿੰਦੀ ਆ ਤਾਂ ਕਹਿੰਦੀ ਆ ਤੂੰ।
ਸੱਚੀ ਗੱਲ ਕਹਿੰਦੇ, ਸਾਰੀ ਅੱਗ ਤੇਰੀ ਪਾਈ ਹੋਈ ਐ ਇਹ।
ਨਹੀਂ ਤੁਹਾਡੀ ਹੁਣ ਜਮਾ ਲੀਕ ਖਿੱਚੀ ਗਈ, ਲੀਕ
ਮੇਰੀ ਪਾਈ ਇਹ ਦੇਖ ਲੈ।
ਨਾ ਭਾਈ, ਅਸੀਂ ਨਹੀਂ ਉਹ ਕੀਤਾ।
ਖਿੱਚੀ ਗਈ। ਤੁਸੀਂ ਆਪਦੇ ਕੋਈ ਬੰਦਿਆਂ ਨਾਲ ਗੱਲ ਕਰ ਲੈਂਦੇ, ਤੁਹਾਨੂੰ ਕੋਈ ਸਲਾਹ ਦੇ ਦਿੰਦੇ ਘਰੇ, ਉਹ ਉਹਨਾਂ ਨੂੰ ਸੱਦ ਲਿਆਉਂਦੇ ਇੱਥੇ।
ਤੇ ਬੰਦਿਆਂ ਨੂੰ ਪੁੱਤ, ਬੰਦੇ ਕਿਹੜਾ ਸਾਥੋਂ ਬਾਹਰ ਹੈਗੇ? ਸਾਡੀ ਗੱਲ ਹੋਈ ਵੀ ਹੈ ਬੰਦਿਆਂ ਨਾਲ, ਜਦੋਂ ਉਹਨਾਂ ਨੂੰ ਪਤਾ ਹੀ ਨਹੀਂ ਬੁੜੀਆਂ ਦੇ ਕੰਮਾਂ ਦਾ।
ਆਏ ਹੀ ਨਹੀਂ ਜਦੋਂ ਉਹ।
ਆ ਬੰਦਿਆਂ ਨੇ ਮਕਰਾਈ ਇਹ ਭਾਈ, ਘਰੇ ਗਈ ਬਹੂ, ਉਹ ਲਾਡੀ ਨੇ ਕਿਹਾ ਹੁਣ ਹੈ ਨਹੀਂ ਇੱਥੇ ਘਿਓ ਆ, ਹੁਣ ਤਾਈ ਤੇ ਮੂੰਹ ਆਏ ਕਰੀ ਬੈਠੀ ਐ ਨੋ ਸੱਸ।
ਕਿਉਂ ਲਾਡੀ ਨੇ ਕਿਹਾ?
ਉਹਨੂੰ ਭਾਈ ਮੈਂ ਕਿਹਾ ਸੀ, ਮੈਂ ਕਿਹਾ ਤੂੰ ਵੀ ਨਾਲ ਆਈ, ਸਿਆਣਾ ਬੰਦੇ ਦੀ ਸਿਆਣੀ ਗੱਲ ਹੁੰਦੀ ਆ, ਉਹ ਵੀ ਨਹੀਂ ਪਹੁੰਚਿਆ। ਲੈ ਹੁਣ ਕੀ ਕਰਾਂ ਮੈਂ ਤੁਹਾਡਾ ਦੱਸ।
ਸਰਪੰਚ ਸਾਹਿਬ, ਮੁੰਡੇ ਨੂੰ ਪਤਾ ਵੀ ਮੇਰੀ ਮਾਂ ਨੇ ਘਿਓ ਖਾਧਾ ਹੈ, ਆਟਾ ਖਾਧਾ ਹੈ, ਉਹ ਕਿਉਂ ਆਊਗਾ ਤੁਹਾਡੇ ਮੂੰਹ ਤੇ?
ਉਹ ਸਭ ਕੁਝ ਬਸ ਰਲੀ ਮੁਲੀ ਭਗਤੀ ਹੈ ਜੀ, ਜਿਹੜਾ ਕੋਈ ਚੱਲੀ ਜਾਂਦਾ ਬਸ ਦੇਖੀ ਜਾਂਦੇ ਆ।
ਹੂੰ।
ਚਲੋ ਕੋਈ ਨਹੀਂ, ਤੁਹਾਡਾ ਰੌਲਾ ਨਿਮੇੜਨ ਖਾਤਰ ਹੀ ਅੱਜ ਮੈਂ ਬੈਠਾ, ਰੌਲਾ ਤੁਹਾਡਾ ਨਿਮੇੜਾਂਗੇ। ਜੇ ਮੋਹ ਪਿਆਰ ਨਾਲ ਮਸਲਾ ਹੱਲ ਹੋ ਜੇ ਤਾਂ ਉਹਦੇ ਵਰਗੀ ਰੀਸ ਨਹੀਂ, ਵੀ ਨਾਲੇ ਕਿਸੇ ਦੀ ਬੇਇੱਜ਼ਤੀ ਨਹੀਂ ਆਉਣੀ, ਹੱਥੋਂ ਹੱਥੀ ਕੰਮ ਹੋ ਜੂ ਸਾਰਾ। ਪਰਦੇ ਨਾ ਕਰ ਦਿਓ।
ਸਰਪੰਚ ਸਾਹਿਬ,
ਬੇਇੱਜ਼ਤੀ ਤਾਂ ਹੁਣ ਇਹਦੇ ਉੱਤੇ ਕੀ ਬੇਇੱਜ਼ਤੀ ਕਰੋਗੇ? ਪੰਚਾਇਤਾਂ 'ਚ ਸਾਨੂੰ ਸੱਦੀ ਬੈਠੇ ਹੋ, ਇਹਦੇ ਉੱਤੇ ਕੀ ਬੇਇੱਜ਼ਤੀ ਕਰੋਗੇ ਸਾਡੀ?
ਨਾਲੇ ਅਸੀਂ ਮੇਲ ਮਿਲਾਪ ਕਰਕੇ ਕੀ ਲੈਣਾ ਹੈ ਜਦੋਂ ਸਾਡਾ ਖਾ ਕੇ ਹੀ ਮੁੱਕਰ ਗਈਆਂ ਇਹ।
ਅਸੀਂ ਤਾਂ ਜੀ ਐਂ ਡਰਦੇ ਹੁੰਨੇ ਆ।
ਅਸੀਂ ਮੁੱਕਰ ਗਈਆਂ ਖਾ ਕੇ। ਤੁਸੀਂ ਕੀ ਪਤਾ ਕਿੰਨਾ ਕਿਸੇ ਦਾ ਕੁਛ ਮੁੱਕਰਿਆ ਹੋਊਗਾ।
ਲੈ ਦੇਖ ਲੈ ਪਿੰਡ 'ਚ ਨਾ।
ਚੱਲ ਚਾਚੀ,
ਹਾਂ,
ਹਾਂ,
ਜੇ ਨਹੀਂ ਦੇਣਾ ਕੋਈ ਨਾ ਤੂੰ ਕਹਿ ਦੇ, ਫਿਰ ਇਹਨਾਂ ਰੌਲਾ ਪਾਉਣ ਦੀ ਗੱਲ ਹੀ ਨਹੀਂ।
ਰੌਲਾ ਸੀ ਪਾਇਆ ਸੀ, ਰੌਲਾ ਤੇਰੀ ਸੱਸ ਨੇ ਪਾਇਆ ਸੀਗਾ।
ਗੱਲ ਸੁਣੋ ਭਾਈ,
ਨਾ ਲੈ ਕੇ ਚੀਜ਼ ਤੂੰ ਮੁੱਕਰੀ ਜਾਨੀ ਆ, ਨਹੀਂ ਦੇਣੀ ਨਾ ਦੇ।
ਹਾਂ, ਕਹਿੰਦੇ
ਸੱਸ ਨੇ ਤਾਂ ਆਪੇ ਹੀ ਪਾਇਆ ਸੀਗਾ।
ਗੱਲ ਤਾਂ ਸੁਣ ਲਓ ਭਾਈ, ਗੱਲ ਤਾਂ ਸੁਣ ਲਓ, ਗੱਲ ਤਾਂ ਸੁਣ ਲਓ। ਬੰਦਿਆਂ ਦੇ ਵੱਢ ਕੇ ਮਰਨ ਨੂੰ ਥਾਂ ਹੋ ਜੂ, ਉਹਨਾਂ ਨੇ ਵਰਤਣਾ ਹੁੰਦਾ। ਤੁਸੀਂ ਬੁੜੀਆਂ ਦਾ 10 ਮਿੰਟਾਂ ਬਾਅਦ ਇੱਥੇ ਦੰਦ ਕੱਢ ਦੀਆਂ ਦਿਖਾ ਦੂੰ। ਮੈਂ ਤਾਂ ਐਂ ਕਹਿਣਾ ਤੁਹਾਡੇ ਬੰਦਿਆਂ ਦਾ ਵੈਰ ਨਾ ਪੈ ਜੇ।
ਮੈਂ ਤਾਂ ਹੀ ਤੈਨੂੰ ਭਾਈ ਕਹਿਨੀ ਆ ਵੀ ਸਾਡੇ ਮੁੰਡੇ ਤੋਂ ਚੋਰੀਓਂ ਆ ਸਾਰੀ ਗੱਲ। ਜੇ ਮੈਂ ਉਹਨੂੰ ਦੱਸਤਾ ਫਿਰ ਵੱਢ ਕੇ ਮਰਨਗੇ। ਇਹਨਾਂ ਦਾ ਤਾਂ ਅੰਦਰ ਪਿਆ ਰਹਿੰਦਾ ਸਾਰਾ ਦਿਨ, ਸਾਡੇ ਨੂੰ ਬਾਹਰ ਲੋਕਾਂ ਮਿਹਣੇ ਮਾਰ ਦੇਣਗੇ।
ਤੁਹਾਨੂੰ ਕੀ ਪਤਾ ਅੰਦਰ ਪਿਆ ਰਹਿੰਦਾ ਕਿ ਕੰਮ ਤੇ ਗਿਆ ਵਿਆ ਉਹ ਅੰਦਰ ਪਿਆ ਰਹਿੰਦਾਗਾ।
ਆਹ ਗਿਆ ਕੰਮ ਤੇ ਕਸੀਦਾ ਕੱਢਦਾ ਹੈਗਾ, ਪਤਾ ਹੀ ਹੈਗਾ ਕੰਮ ਤੇ ਜਾਣ ਵਾਲੇ ਦਾ।
ਨਾ ਤੁਸੀਂ ਸਾਨੂੰ ਦੇ ਕੇ ਜਾਂਦੇ ਹੋ ਖਾਣ ਨੂੰ, ਬਾਕੀ ਵੀ ਉਹ ਅੰਦਰ ਪਿਆ ਰਹਿੰਦਾਗਾ।
ਦੇਖੋ ਭਾਈ, ਮਸਲਾ ਤਾਂ ਤੁਹਾਡਾ ਉਲਝ ਗਿਆ। ਹੁਣ ਮੈਂ ਤਾਂ ਕਹਿੰਦਾ ਸੀ ਵੀ ਚੱਲ ਵੀ ਬੇਇੱਜ਼ਤੀ ਨਾ ਹੋਵੇ, ਪਤਾ ਤਾਂ ਮੈਨੂੰ ਵੀ ਆ ਵੀ ਵਿੱਚੋਂ ਗੱਲ ਕੀ ਆ ਕੁੜਗੇ। ਹੈਂ, ਤੂੰ ਕਿਵੇਂ ਸੱਪਾਂ ਨੂੰ ਕੁੰਡਲੀ ਮਾਰੀ ਬੈਠੀ ਆਂ, ਕੁਛ ਬੋਲ ਮਾੜਾ ਮੋਟਾ। ਹੁਣ ਕੱਲ ਤਾਂ ਤੇਰੇ ਗਿੱਠ ਦੀ ਜ਼ਬਾਨ ਚੱਲਦੀ ਸੀ।
ਭਾਈ ਘਰ ਜਿਹੜਾ ਕੋਈ ਮਸਲਾ ਹੱਲ ਕਰਨਾ, ਅਸੀਂ ਤਾਂ ਅੱਕੇ ਪਏ ਆ।
ਹਾਂ, ਬਹੁਤ ਬਹੁਤ ਲਿਆਕਤ ਆ ਭਾਈ ਤੈਨੂੰ ਬੋਲਣ ਦੀ,
ਆਈ ਤੋਂ ਤੇ ਲਿਆ ਤੇ ਭਾਈ
ਗੱਲ ਸੱਚੀ ਹੈ।
ਬਹੁਤ ਸੋਹਣੇ ਘਰੋਂ ਆਈ ਆ ਕੁੜੀ ਇਹ।
ਇਹਨੇ ਹੁਣ ਚੁੱਪ ਕਰ ਗਈ ਕੇਸ ਵਧਾ ਕੇ।
ਹੂੰ,
ਤੇ ਗੱਲ ਸੱਚੀ ਹੈ, ਬੋਲੇ ਕਿਵੇਂ ਗਾਹਾਂ ਤੋਂ ਗੱਲ ਨਹੀਂ ਆਉਂਦੀ।
ਆਹੋ, ਔੜਨੋਂ ਹਟ ਗਈਆਂ ਹੁਣ।
ਚੱਲ ਹੁਣ ਚੁੱਪ ਕਰ ਜਾ, ਹੁਣ ਬੋਲਿਓ ਨਾ। ਐਂ ਕਰਤੀ ਏ, ਜਾ ਉੱਥੇ ਦੋ ਗੜਬੀਆਂ ਪਾਣੀ ਦੀਆਂ ਪਈਆਂ ਚੱਕ ਕੇ ਲਿਆ।
ਠੀਕ ਹੈ ਚਾਚਾ ਜੀ।
ਨਾ
ਤੂੰ ਭਾਈ ਦੋ ਹੱਥ ਲਵੇੜੇ ਇੱਥੋਂ ਰੇਤੇ ਦੇ ਦੋਨੇ ਥੱਲੋਂ, ਤੁਹਾਡਾ ਮਸਲਾ ਹੱਲ ਕਰਦੇ ਆ। ਜੇ ਤੁਸੀਂ ਸੱਚੇ ਹੋ ਤਾਂ ਤੁਸੀਂ ਆ ਜਾਓਗੀਆਂ ਉੱਤੇ, ਜੇ ਉਹ ਸੱਚੇ ਹੋ ਜਾਣਗੀਆਂ। ਹੱਥ ਲਵੇੜੋ ਭਾਈ ਰੇਤੇ ਨਾਲ।
ਆ ਲਓ ਚਾਚਾ ਜੀ, ਕਿੱਥੇ ਰੱਖਾਂ?
ਲਵੇੜ ਲਵੇੜ ਧੀਏ, ਤੂੰ ਲਵੇੜ ਦੇ ਦੇ। ਆ ਵੱਡੀ ਗੜਬੀ ਇਹਨੂੰ ਦੇ ਦੇ, ਤੂੰ ਛੋਟੀ ਰੱਖ। ਕੋਈ ਲਵੇੜ ਰੇਤੇ ਨਾਲ ਹੱਥ। ਲੈ ਮੈਂ ਪਾਣੀ ਪਾਉਣਾ ਥੋੜਾ ਜਿਹਾ, ਲਵੇੜ। ਤੂੰ ਵੀ ਲਵੇੜ ਭਾਈ।
ਇੱਥੇ ਡੋਲਾ ਨਹੀਂ ਇਹੋ
ਹਾਂ, ਲਵੇੜ ਥੋੜਾ ਜਿਹਾ, ਦੋਨੇ ਦੋਨੇ ਹੱਥ ਲਵੇੜ ਸਮਾਰ ਕੇ
ਬਾਬਾ ਲਵੇੜ ਲਾ,
ਲਵੇੜੋ ਭਾਈ। ਲਓ ਜੀ, ਹੱਥ ਧਵਾ ਦਿਓ ਇਹਦੇ ਤੇ ਤੁਸੀਂ ਵੀ ਧਵਾ ਦਿਓ ਜੀ। ਜਿਹਦੀ ਨੂੰਹ ਆ ਇਹ, ਉਹ ਜਿਹਦੀ ਨੂੰਹ ਆ।
ਤਵਾ ਦੇ ਲੈ ਪੁੱਤ।
ਉਹਦੇ ਵੀ ਚੱਜ ਨਾਲ ਹੈ।
ਥੋੜਾ ਥੋੜਾ ਪਾ ਮੰਮੀ।
ਕੀ ਕਰਾਈ ਜਾਂਦਾ ਢੀਲ।
ਲੈ ਆ ਵੀ ਮਾਰ ਕੇ।
ਬਸ ਬਸ ਧੀਏ, ਲੱਗ ਗਿਆ ਪਤਾ, ਰੱਖ ਦੇ ਗੜਬੀ। ਹੁਣ ਗੱਲ ਸੁਣ ਲਓ ਭਾਈ ਇੱਕ, ਤੂੰ ਇਹਨੂੰ ਕਹਿਣੀ ਹੈ ਵੀ ਤੇਰੇ ਕੋਲੇ ਮਰੀ ਜੀ ਗਾਂ ਗੀ, ਇੱਕ ਬੱਕਰੀ ਆ, ਤੂੰ ਕਿਉਂ ਨਹੀਂ ਜੋੜ ਸਕਦੀ? ਸੋਡੇ ਮੱਝ ਆ ਹੈਗੀ ਆ ਨਾ। ਤੁਸੀਂ ਕਹਿੰਦੇ ਹੋ ਵੀ ਸਾਨੂੰ ਕਿਸੇ ਤੋਂ ਮੰਗਣ ਦੀ ਲੋੜ ਨਹੀਂ। ਆਹ ਪਈ ਆ ਗੜਬੀ ਖਾਲੀ ਕਰੀ, ਇੱਥੋਂ ਤੇਰੇ ਸਚੱਜ ਪੁਣੇ ਦਾ ਪਤਾ ਲੱਗ ਗਿਆ ਵੀ ਤੈਨੂੰ ਕਿੰਨੀ ਕੁ ਲਿਆਕਤ ਆ। ਤੇ ਉਹ ਪਿਆ ਉਹਦੀ ਗੜਬੀ 'ਚ ਪੌਣੀ ਗੜਬੀ ਪਾਣੀ ਦੀ, ਇੱਥੋਂ ਪਤਾ ਲੱਗਦਾ ਵੀ ਉਹ ਕੁੜੀ ਸਹੂਨਰੀ ਆ, ਕੰਮ ਜਾਣਦੀ ਆ, ਘਰ ਜੋੜਨਾ ਜਾਣਦੀ ਆ।
ਹੁਣ ਤੁਸੀਂ ਮੰਨੋਗੀਆਂ ਕਿ ਮੈਂ ਥਾਣੇ 'ਚ ਲੇਡੀ ਕਾਂਸਟੇਬਲ ਸੱਦ ਕੇ ਤੇ ਇੱਥੇ ਕਾਰਵਾਈ ਕਰਾਵਾਂ, ਦੱਸੋ?
ਬੋਲ ਮੰਮੀ, ਹੁਣ ਬੋਲਦੀ ਨਹੀਂਗੀ।
ਨਾ ਮੈਂ ਕੀ ਬੋਲਾਂ? ਮੈਂ ਤੈਨੂੰ ਕਿਹਾ ਸੀ ਵੀ ਘਿਓ ਜੋੜ ਲੈ, ਉਹਨਾਂ ਦਾ ਮੋੜ ਦਿਆਂਗੇ। ਮੈਨੂੰ ਕੀ ਪਤਾ ਸੀ ਤੂੰ ਲਿਆ ਕੇ ਪੰਚਾਇਤ ਦੇ ਵਿੱਚ ਮੇਰੀ ਬੇਇੱਜ਼ਤੀ ਕਰਾਏਂਗੀ।
ਨਾ ਮੈਂ ਜੋੜ ਤਾਂ ਤੂੰ ਵੀ ਸਕਦੀ, ਤੁਹਾਨੂੰ ਕੀ ਕਚੀਰਾ ਕਰਨ ਦਾ ਫਾਇਦਾ?
ਮੈਂ ਕੀ ਜੋੜ ਸਕਦੀ ਸੀਗੀ?
ਚਲ ਚੁੱਪ ਕਰ ਜਾ ਹੁਣ।
ਘਰ ਹੁਣ ਤੂੰ ਸਾਂਭਦੀ ਆ ਨਾ।
ਬਸ ਬਸ ਭਾਈ, ਚੁੱਪ ਕਰ ਜਾਓ, ਲੱਗ ਗਿਆ ਮੈਨੂੰ ਸਾਰਾ ਹੀ ਪਤਾ। ਨਾਲੇ ਤੁਸੀਂ ਭੈਣ ਜੀ ਇਹਨੂੰ ਸਿੱਧੀਆਂ ਗੱਲਾਂ ਕੀ ਸਿਖਾਉਣਗੇ, ਤੁਸੀਂ ਤਾਂ ਇਹਨੂੰ ਪੁੱਠੇ ਪਾਸੇ ਧੱਕੀ ਜਾਂਦੇ ਹੋ। ਨਾਲੇ ਉਹ ਕਹਿੰਦੇ ਹੁੰਦੇ ਆ ਵੀ ਪਿੰਡ ਦਾ ਤਾਂ ਘੀਰਿਆਂ ਤੋਂ ਪਤਾ ਲੱਗ ਜਾਂਦਾ ਹੁੰਦਾ। ਪਤਾ ਤਾਂ ਮੈਨੂੰ ਪਹਿਲੇ ਦਿਨ ਹੀ ਲੱਗ ਗਿਆ ਸੀ, ਪਰ ਮੈਨੂੰ ਐਂ ਸੀ ਵੀ ਗੱਲ ਦੀ ਤਹਿ ਤੱਕ ਜਾਈਏ, ਦੋਨੇ ਪਾਸੇ ਫੈਸਲਾ ਸੁਣਨਾ ਪੈਂਦਾ ਵੀ ਕੀ ਕੁਛ ਕਿਵੇਂ ਆ। ਸਮਝਦੇ ਹੋ ਇਹ ਗੱਲ? ਨਾਲੇ ਤੁਸੀਂ ਦੱਸੋ ਜੀ ਹੁਣ ਇਹਨਾਂ ਨੂੰ ਵੀ ਆਪਣਾ ਕੀ ਪਲਾਨ ਸੀ।
ਸਰਪੰਚ ਸਾਹਿਬ, ਆਟੇ ਦੀ ਕੋਈ ਗੱਲ ਨਹੀਂ ਸੀ, ਲੈ ਕੇ ਮੁੱਕਰ ਗਈ ਨਾ। ਹੁਣ ਇਹਨਾਂ ਦਾ ਘਿਓ ਲੈ ਕੇ ਮੁੱਕਰ ਗਈ, ਕੱਲ ਨੂੰ ਕਿਸੇ ਦਾ ਹੋਰ ਚੀਜ਼ ਲੈ ਕੇ ਮੁੱਕਰੂ। ਇਹਦਾ ਕੁਛ ਜਾਣਾ ਨਹੀਂ, ਇੱਥੇ ਬੰਦੇ ਵੱਢ ਕੇ ਮਰ ਜਾਣਗੇ। ਇੱਥੋਂ ਤੱਕ ਤਾਂ ਇਹਨੂੰ ਸਬਕ ਸਿਖਾਉਣ ਦੇ ਮਾਰੇ ਅਸੀਂ ਆਏ ਆ ਵੀ ਇਹਨੂੰ ਅਕਲ ਆ ਜੂਗੀ।
ਸਹੀ ਗੱਲ ਹੈ ਭੈਣੇ, ਅਗੇ ਜੇ ਜੱਗ ਸਲਾਵੇ ਤਾਂ ਬੰਦਾ ਤਾਂ ਵੱਡਾ ਹੁੰਦਾ, ਆਪਦੇ ਆਪ 'ਚ ਨਹੀਂ ਵੱਡਾ ਹੁੰਦਾ। ਨਾ ਇਹਨਾਂ ਨੇ ਤਾਂ ਲੜਾਈ ਘੋਲ ਕਰਕੇ ਆਪਣੀ ਨੂੰ ਵੱਡ ਬਣਾ ਦਿਖਾਉਂਦੀਆਂ ਵੀ ਅਸੀਂ ਜ਼ਿਆਦੇ ਬੋਲਦੇ ਹਾਂ, ਜ਼ਿਆਦੇ ਜ਼ਬਾਨ ਲੱਗੀ ਆ, ਪਰ ਬੰਦੇ 'ਚ ਕਰਤੂਤ ਵੀ ਹੋਣੀ ਚਾਹੀਦੀ ਹੈ ਕੋਈ।
ਉਹ ਤਾਂ ਦਿਸੀ ਜਾਂਦਾ ਜੀ। ਨਾਲੇ ਤੁਸੀਂ ਕੰਮ ਕਰਨਾ ਸਿੱਖੋ ਜੀ, ਐਂ ਠੱਗੀਆਂ ਠੋਰੀਆਂ ਮਾਰ ਕੇ ਕਿੰਨਾ ਕੁ ਚਿਰ ਟਾਈਮ ਪਾਸ ਹੋਊਗਾ? ਨਾਲੇ ਤੁਸੀਂ ਭਲੀਆਂ ਮਾਨਸ ਹੁੰਦੀਆਂ ਤਾਂ ਸਾਨੂੰ ਪਹਿਲੇ ਦਿਨ ਹੀ ਪਤਾ ਲੱਗ ਗਿਆ ਸੀ ਤੁਹਾਡੇ ਬੰਦੇ ਆਉਂਦੇ ਨਾਲ, ਤੇਰੇ ਘਰਾਂ ਵਾਲਾ ਆਉਂਦਾ ਭਾਈ, ਤੇਰੇ ਘਰਾਂ ਵਾਲਾ ਆਉਂਦਾ। ਉਹ ਤਾਂ ਚੱਲ ਡਰਦੀਆਂ ਫਿਰਦੀਆਂ ਬੰਦਿਆਂ ਤੋਂ ਵੀ ਲੜਾਈ ਨਾ ਹੋ ਜੇ, ਉਹ ਤਾਂ ਤਾਂ ਮੇਰੇ ਕੋਲੇ ਆਈਆਂ ਸੀ। ਤੁਸੀਂ ਆਪਦੇ ਨੇ ਸਿਆਣੀਆਂ ਬਣਦੀਆਂ, ਪਰ ਪਤਾ ਸਾਨੂੰ ਸਾਰਾ ਹੀ ਸੀ ਵੀ ਕੀ ਗੱਲ ਕਿਵੇਂ ਆ। ਤੇ ਅੱਗੇ ਤੋਂ ਮਾੜੀ ਜਿਹੀ ਸੰਕੋਚ ਰੱਖਿਓ ਇਹ ਗੱਲਾਂ ਦੇ ਉੱਤੇ, ਕੋਈ ਫਾਇਦਾ ਨਹੀਂ ਹੈਗਾ ਇਹ। ਆਂਢ ਗੁਆਂਢ 'ਚ ਆਪਾਂ ਵਰਤਣਾ ਹੁੰਦਾ, ਪਿੰਡ 'ਚ ਰਹਿਣਾ ਸਹਿਣਾ ਹੁੰਦਾ, ਠੱਗੀਆਂ ਠੋਰੀਆਂ ਮਾਰ ਕੇ ਕਿੰਨਾ ਕੁ ਚਿਰ ਟਾਈਮ ਪਾਸ ਹੋਊਗਾ?
ਨਾਲੇ ਸਰਪੰਚਾ ਗੱਲ ਸੁਣ ਮੇਰੀ ਭਾਈ, ਆ ਮੈਂ ਜਿਹੜਾ ਮੇਰੀ ਨੂੰਹ ਨੂੰ ਸਿਖਾਇਆ ਇਹ ਵੀ ਤੁਹਾਡੇ ਮੂਹਰੇ ਹੈ, ਤੇ ਜਿਹੜਾ ਇਹਨੇ ਸਿਖਾਇਆ ਉਹ ਵੀ ਤੁਹਾਡੇ ਮੂਹਰੇ ਹੈ।
ਤੁਹਾਡਾ ਸਿਖਾਉਣਾ ਤਾਂ ਮੂਹਰੇ ਹੀ ਹੈ ਜੀ, ਨਾਲੇ ਜਿਹੜਾ ਪਿੱਛੋਂ ਕੋ ਸਿੱਖ ਕੇ ਆਈਆਂ ਉਹ ਵੀ ਸਾਡੇ ਤਾਂ ਮੂਹਰੇ ਆਇਆ ਪਿਆ।
ਹਾਂ
ਇਹਨਾਂ ਨੇ ਤਾਂ ਉਹਨਾਂ ਨੂੰ ਵੀ ਲਾਂਭਾ ਦਵਾਤਾ, ਉਹਨਾਂ ਦੀ ਕਰੀ ਕਰਾਈ ਵੀ ਖੇਹ ਕਰਤੀ ਤੁਸੀਂ।
ਹਾਂ, ਠੀਕ ਹੈ। ਆਹੋ, 20 ਸਾਲ ਦੀ ਕਰਕੇ ਤੋਰੀ ਆ ਮਾਂ ਪਿਓ ਨੇ, ਕੋਈ ਚੱਜ ਨਹੀਂ ਸਿਖਾਇਆ ਤੈਨੂੰ ਵੀ ਗਾਹਾਂ ਜਾ ਕੇ ਕਿਵੇਂ ਵਰਤਣਾ, ਕਿਵੇਂ ਘਰ ਬੰਨਣਾ। ਆਹ ਸਿੱਖ ਲੈ ਮੇਰੀ ਨੂੰਹ ਤੋਂ ਕੁਛ।
ਨਾਲੇ ਇੱਕ ਗੱਲ ਹੋਰ ਆ, ਹੁਣ ਤੁਸੀਂ 2 ਕਿਲੋ ਤਾਂ ਘਿਓ ਮੋੜਨਾ ਇਹਨਾਂ ਨੂੰ ਤੇ 5 ਦੀ ਥਾਂ 10 ਕਿਲੋ ਆਟਾ ਮੋੜਨਾ, ਤੁਹਾਡੀ ਇਹੀ ਪਨਿਸ਼ਮੈਂਟ ਆ।
ਕੋਈ ਨਹੀਂ ਸਰਪੰਚ ਸਾਹਿਬ, ਕੋਈ ਨਹੀਂ, ਮੋੜ ਦਿਆਂਗੇ ਜੀ।
ਠੀਕ ਆ, ਬਹੁਤ ਬਹੁਤ ਧੰਨਵਾਦ ਤੁਹਾਡਾ, ਜਾ ਸਕਦੇ ਹੋ ਤੁਸੀਂ।
ਸਾਬਾਸ ਸਰਪੰਚ ਸਾਹਿਬ, ਸਾਡਾ ਝਗੜਾ ਨਿਬੇੜਤਾ। ਬਸ ਅਸੀਂ ਤਾਂ ਇਹ ਗੱਲੋਂ ਡਰਦੇ ਸੀ ਵੀ ਗੱਲ ਬੰਦਿਆਂ ਤੱਕ ਨਾ ਪਹੁੰਚੇ ਤੇ ਲੜਾਈ ਨਾ ਵਧੇ, ਵੀ ਅੰਦਰੇ ਅੰਦਰ ਨਾਲੇ ਤਾਂ ਇਹਨਾਂ ਨੂੰ ਸਮਝਾਇਆ ਜਾਵੇ, ਨਾਲੇ ਕੁਛ ਇਹਨਾਂ ਦੇ ਦਿਮਾਗ 'ਚ ਪਾਇਆ ਜਾਵੇ, ਸਵੇਰ ਨੂੰ ਫੇਰ ਲਾਈਨ ਤੇ ਆ ਜਾਣ ਇਹ।
ਉਹ ਭਾਈ ਪਤਾ ਤਾਂ ਸਾਨੂੰ ਹੁੰਦਾ ਹੀ ਹੈ ਗੱਲ ਦਾ, ਪਰ ਸਾਨੂੰ ਐਂ ਹੁੰਦਾ ਵੀ ਕਿਸੇ ਦਾ ਆਂਢ ਗੁਆਂਢ 'ਚ ਬੈਰ ਨਾ ਪੈ ਜੇ। ਹੈਂ,
ਚੱਲ ਆਹ ਤਾਂ ਵਧੀਆ ਗੱਲ ਹੋ ਗਈ। ਕੱਲ ਤਾਂ ਨਾਲੇ ਉਹਨਾਂ ਨੇ ਨੀ ਗੱਲ ਕਰਨ ਦਿੱਤੀ ਆਪਾਂ ਨੂੰ ਜਿਹੜੇ ਤੇਰੇ ਇੱਥੇ ਸੱਦੀ ਬੈਠਾ ਸੀ ਤੂੰ।
ਉਹ ਚੱਲ ਉਹਨਾਂ ਦਾ ਵੀ ਮੇਨ ਰੋਲ ਸੀ ਵਿੱਚ, ਉਹ ਵੀ ਵਿਚਾਰੇ ਆਪਦਾ ਕੰਮ ਕਰਕੇ ਇਹਨਾਂ ਨੂੰ ਸੁਨੇਹਾ ਲਾਇਆ, ਸੱਦ ਲਿਆਏ। ਨਹੀਂ ਉਦੋਂ ਮੇਰੇ ਕੋਲੇ ਬੰਦਾ ਵੀ ਹੈ ਨਹੀਂ ਸੀ ਇਹਨਾਂ ਨੂੰ ਸੱਦਣ ਨੂੰ ਕੋਈ।
ਚੱਲ ਕੋਈ ਨੀ ਭਾਈ, ਤੈਨੂੰ ਵੀ ਔਖਾ ਬੁੜੀਆਂ ਨਾਲ ਮੱਥਾ ਮਾਰਨਾ, ਚੱਲ ਭਾਈ ਸ਼ਾਬਾਸ਼ ਏ। ਠੀਕ ਹੈ, ਹੁਣ ਜਿਹੜਾ ਤੈਨੂੰ
ਚਲੋ ਠੀਕ ਆ ਜੀ, ਧੰਨਵਾਦ ਤੁਹਾਡਾ।
ਠੀਕ ਹੈ।
ਘਿਓ ਤੇ ਆਟਾ ਇਹ ਦੇ ਕੇ ਗਈ ਨਾ ਤੇਰੇ ਘਰੇ, ਤੂੰ ਗਰੀਬਾਂ ਨੂੰ ਦਾਨ ਕਰਦੀ।
ਬਸ ਮੈਂ ਉਹਨਾਂ ਨੂੰ ਦੇ ਦੂੰ ਜਿਹੜੇ ਕੱਲ ਆਏ ਸੀ, ਉਹ ਵੀ ਰੱਬ ਦੇ ਬੰਦੇ ਹੀ ਆ ਵਿਚਾਰੇ, ਆਪਣਾ ਮੰਗੇ ਹੀ ਖਾਂਦੇ ਆ ਉਹ।
ਹਾਂ, ਉਹਨਾਂ ਨੂੰ ਦੇ ਦੀ ਬਸ। ਹਾਂ, ਸਾਨੂੰ ਕੋਈ ਲੋੜ ਨਹੀਂ ਆਟੇ ਦੀ ਤੇ।
ਉਹਨਾਂ ਨੂੰ ਦੇ ਦੀ। ਅਸੀਂ ਸਰਪੰਚ ਸਾਹਿਬ ਲੈ ਕੇ ਕੁਝ ਵੀ ਨਹੀਂ ਸੀ ਜਾਣਾ ਘਰੇ, ਬਸ ਇਹਨੂੰ ਸਬਕ ਹੀ ਸਿਖਾਉਣਾ ਸੀ ਵੀ ਪਤਾ ਲੱਗ ਜੂ ਵੀ ਪਿੰਡ 'ਚ ਕਿਵੇਂ ਵਰਤੀਦਾ ਹੁੰਦਾ ਹੈ।
ਲੈ ਆ ਧਰ ਦੇ ਪੁੱਤ ਗੰਢ ਬੰਦ। ਹਾਂ,
ਬਸ ਠੀਕ ਆ ਭਾਈ, ਤੇ ਹੁਣ ਕਿਸੇ ਕੋਲੇ ਗੱਲਬਾਤ ਨਾ ਕਰਿਓ, ਬਹੁਤ
ਹਾਂ।
ਨਾ ਨਾ, ਆਪਾਂ ਕੋਈ ਗੱਲ ਨਹੀਂ
ਬੇਇੱਜ਼ਤੀ ਹੋ ਗਈ ਉਹਨਾਂ ਦੀ।
ਨਾ ਨਾ, ਅਸੀਂ ਨਹੀਂ ਕਰਦੇ ਗੱਲਬਾਤ।
ਕਰਨੀ।
ਠੀਕ ਆ, ਠੀਕ ਆ ਭੈਣ ਜੀ, ਸਤਿ ਸ੍ਰੀ ਅਕਾਲ।
ਹਾਂ, ਆ ਜਾ ਭੈਣੇ, ਆ ਜਾ ਪੁੱਤ।
ਸਤਿ ਸ੍ਰੀ ਅਕਾਲ ਜੀ।
ਸੋਹਣਾ ਹੋ ਗਿਆ ਚਲ ਆਹ ਤਾਂ ਕੰਮ, ਮੈਂ ਵੀ ਚੌੜਾ ਹੋ ਜੂ ਵੀ ਕਿਸੇ ਦਾ ਫੈਸਲਾ ਨਿਬੇੜਤਾ ਸੀ ਜ਼ਿੰਦਗੀ 'ਚ ਕੋਈ ਨਾ ਕੋਈ।